ਸੰਘਣੀ ਧੁੰਦ ਦੇ ਚਲਦਿਆਂ ਦਰਦਨਾਕ ਹਾਦਸਾ ਵਾਪਰ ਗਿਆ ਹੈ। ਦਰਅਸਲ ਬੱਸ ਤੇ ਟਰੱਕ ਦੇ ਵਿਚਕਾਰ ਟੱਕਰ ਹੋਈ ਹੈ ਤੇ 6 ਲੋਕ ਜ਼ਖਮੀ ਹੋ ਗਏ ਨੇ। ਬੀਤੀ ਰਾਤ 11 ਵਜੇ ਦੇ ਕਰੀਬ ਸੰਘਣੀ ਧੁੰਦ ਦੇ ਕਾਰਨ ਫਿਲੌਰ ਬੱਸ ਅੱਡੇ ਤੋਂ ਲੁਧਿਆਣੇ ਵੱਲ ਜਾ ਰਹੀ ਇੱਕ ਪ੍ਰਾਈਵੇਟ ਬੱਸ, ਜਿਸ ਦੀ ਇੱਕ ਟਰੱਕ ਦੇ ਨਾਲ ਮੋੜ ਤੇ ਟੱਕਰ ਹੋ ਜਾਂਦੀ ਹੈ। ਟਰੱਕ ਬੁਰੀ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਤੇ ਬੱਸ ਦਾ ਵੀ ਕਾਫੀ ਨੁਕਸਾਨ ਹੋਇਆ। ਤੇ ਇਸੇ ਦਰਮਿਆਨ ਸੜਕ ਸੁਰੱਖਿਆ ਫੋਰਸ ਦੇ ਅਧਿਕਾਰੀ ਮੌਕੇ ਤੇ ਪਹੁੰਚੇ ਨੇ ਤੇ ਦੱਸਿਆ ਜਾ ਰਿਹਾ ਕਿ ਦੁਰਘਟਨਾ ਰਾਤ 11 ਵਜੇ ਦੇ ਕਰੀਬ ਦੀ ਹੈ। ਸੰਘਣੀ ਧੁੰਦ ਦੇ ਕਾਰਨ ਇਹ ਦੋਵੇਂ ਵਾਹਨ ਆਪਸ ਦੇ ਵਿੱਚ ਭਿੜੇ ਨੇ, ਜਿਸ ਦਰਮਿਆਨ 6 ਤੋਂ 7 ਸਵਾਰੀਆਂ ਨੂੰ ਮਾਮੂਲੀ ਸੱਟਾਂ ਵੱਜੀਆਂ ਨੇ, ਜਿਨ੍ਹਾਂ ਨੂੰ ਫਸਟ ਏਡ ਦੇਣ ਤੋਂ ਬਾਅਦ ਘਰ ਦੇ ਲਈ ਰਵਾਨਾ ਕਰ ਦਿੱਤਾ ਗਿਆ। ਦੋਵਾਂ ਵਾਹਨਾਂ ਨੂੰ ਇੱਕ ਪਾਸੇ ਕਰਕੇ ਟ੍ਰੈਫਿਕ ਨੂੰ ਚਾਲੂ ਕੀਤਾ ਗਿਆ।
ਮੈਂ ਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ। ਸਾਨੂੰ ਕੋਈ ਕਰੀਬ ਰਾਤੀ 11 ਕੁ ਵਜੇ, ਰਾਤੀ 11 ਕੁ ਵਜੇ ਦੇ ਕਰੀਬ ਸਾਨੂੰ ਕੰਟਰੋਲ ਤੋਂ ਤੇ ਮੈਸੇਜ ਆਇਆ ਸੀਗਾ। ਜਦੋਂ ਅਸੀਂ ਆ ਕੇ ਦੇਖਿਆ, ਇੱਕ ਪ੍ਰਾਈਵੇਟ ਬੱਸ ਸੀਗੀ ਟੂਰਿਸਟ ਤੇ ਜਿਹਦੇ ਵਿੱਚ ਇੱਕ ਟਿੱਪਰ ਜਿਹੜਾ ਕਿ ਬੱਸ ਊਨਾ ਸਾਈਡ ਤੋਂ ਆ ਰਹੀ ਸੀ, ਊਨੇ ਤੋਂ ਆ ਰਹੀ ਸੀ ਕਹਿੰਦੇ ਸੀ।
ਊਨੇ ਤੋਂ ਆ ਰਹੀ। ਕਿੰਨੇ ਕੁ ਪਿੱਛੇ ਸੀਗੇ ਇਸ ਵਾਰ?
ਪੰਜ ਸੱਤ ਕੁ ਸਵਾਰੀਆਂ ਸੀ।
ਪੰਜ ਸੱਤ ਸਵਾਰੀਆਂ।
ਹਾਂਜੀ।
ਕੋਈ ਇੰਜਰਡ ਕਿੱਦਾਂ ਦਾ ਕੀ ਲੱਗਦਾ?
ਥੋੜੀਆਂ ਸੱਟਾਂ ਲੱਗੀਆਂ ਸਾਰੇ।
ਅੱਛਾ, ਡਰਾਈਵਰ ਜਿਹੜਾ ਹੈ ਇਹ ਟਰੱਕ ਡਰਾਈਵਰ?
ਟਰੱਕ ਡਰਾਈਵਰ ਦੇ ਵੀ ਲੱਗੀ ਸੀ। ਹਾਂਜੀ।
ਕੀ ਰਸਤਾ ਜਿਹੜਾ ਬੰਦ ਹੈ?
ਰਸਤਾ ਚਾਲੂ ਕਰਵਾਤਾ ਜੀ ਰਾਤੀ ਜਦੋਂ ਧੁੰਦ ਜਾਂ ਹਾਦਸਾ ਜ਼ਿਆਦਾ ਧੁੰਦ ਹੋਣ ਕਰਕੇ।
ਧੁੰਦ ਕਾਰਨ ਹੋਇਆ।
ਹਾਂਜੀ।
ਤੇ ਉਸ ਵੇਲੇ ਇੱਕ ਹਾਈ ਵੋਲਟੇਜ ਫੈਮਿਲੀ ਡਰਾਮਾ ਵੇਖਣ ਨੂੰ ਮਿਲਿਆ, ਜਦ ਭਾਮੀਆਂ ਰੋਡ ਤੇ ਕਲੋਨੀ ਦੇ ਵਿੱਚ ਪਤਨੀ ਤੇ ਬੇਟੀ ਦੇ ਵੱਲੋਂ ਹੋਰ ਰਿਸ਼ਤੇਦਾਰਾਂ ਨੂੰ ਨਾਲ ਲੈ ਕੇ ਆਪਣੇ ਹੀ ਘਰ ਤੇ ਧਾਵਾ ਬੋਲ ਦਿੱਤਾ ਜਾਂਦਾ ਹੈ, ਜਿਸ ਦੇ ਚੱਲਦਿਆਂ ਪਤੀ ਦੇ ਵੱਲੋਂ ਆਪਣੇ ਬੇਟੇ ਸਮੇਤ ਆਪਣੇ ਆਪ ਨੂੰ ਘਰ ਦੇ ਵਿੱਚ ਬੰਦ ਕਰ ਲਿਆ ਜਾਂਦਾ ਹੈ। ਤੇ ਉਧਰ ਹੀ ਪਤਨੀ ਦਾ ਕਹਿਣਾ ਸੀ ਕਿ ਉਸ ਦੀ ਮਾਂ ਨੂੰ ਉਸ ਦੇ ਘਰ ਵਾਲੇ ਦੇ ਵੱਲੋਂ ਜ਼ਬਰਦਸਤੀ ਘਰ ਦੇ ਅੰਦਰ ਬੰਦੀ ਬਣਾਇਆ ਗਿਆ। ਦੂਜੇ ਪਾਸੇ ਘਰ ਦੇ ਮਾਲਕ ਹਰਪ੍ਰੀਤ ਸਿੰਘ ਦੇ ਵੱਲੋਂ ਘਰ ਦੇ ਅੰਦਰੋਂ ਹੀ ਆਪਣੀਆਂ ਦੋ ਵੀਡੀਓਜ਼ ਜਾਰੀ ਕੀਤੀਆਂ ਗਈਆਂ ਤੇ ਆਪਣਾ ਪੱਖ ਰੱਖਿਆ ਗਿਆ। ਉਸ ਦਾ ਕਹਿਣਾ ਹੈ ਕਿ ਉਸ ਦੀ ਪਤਨੀ ਦੇ ਵੱਲੋਂ ਜੋ ਕੁਝ ਕੀਤਾ ਜਾ ਰਿਹਾ ਉਸ ਦੇ ਪਿੱਛੇ ਉਸ ਦੇ ਰਿਸ਼ਤੇਦਾਰਾਂ ਦੀ ਸ਼ਮੂਲੀਅਤ ਹੈ। ਉਸ ਦਾ ਕਹਿਣਾ ਹੈ ਕਿ ਮੇਰੀ ਪਤਨੀ ਮੇਰੀ ਮਿਹਨਤ ਦੇ ਨਾਲ ਬਣਾਈ ਹੋਈ ਪ੍ਰਾਪਰਟੀ ਨੂੰ ਹੜਪ ਕਰਨਾ ਚਾਹੁੰਦੀ ਹੈ। ਦੂਜੇ ਪਾਸੇ ਹਰਪ੍ਰੀਤ ਦੇ ਰਿਸ਼ਤੇਦਾਰਾਂ ਦੇ ਵੱਲੋਂ ਆਪਣਾ ਪੱਖ ਰੱਖਦਿਆਂ ਕਿਹਾ ਗਿਆ ਕਿ ਉਹਨਾਂ ਦਾ ਹਰਪ੍ਰੀਤ ਦੀ ਪ੍ਰਾਪਰਟੀ ਜਾਂ ਘਰੇਲੂ ਲੜਾਈ ਝਗੜੇ ਦੇ ਨਾਲ ਕੋਈ ਵੀ ਵਾਸਤਾ ਨਹੀਂ ਹੈ। ਹਾਲਾਂਕਿ ਇਸ ਸਾਰੇ ਘਟਨਾਕ੍ਰਮ ਤੇ ਪੁਲਿਸ ਕੀ ਕਾਰਵਾਈ ਕਰਦੀ ਹੈ, ਇਹ ਵੇਖਣਾ ਹੋਏਗਾ।
ਮੈਂ ਹਰਪ੍ਰੀਤ ਸਿੰਘ ਸਨ of Joginder Singh, ਵਾਸੀ 29 ਸੀ GS estate, ਜੋ ਕਿ ਮੇਰੀ ਘਰ ਵਾਲੀ ਅਮਰਪ੍ਰੀਤ ਕੌਰ, ਉਹਦੇ ਨਾਲ ਮੇਰਾ ਪਰਿਵਾਰਕ ਮਸਲਾ ਚੱਲਦਾ ਪਿਆ, ਪ੍ਰੋਪਰਟੀ ਦਾ ਰੌਲਾ ਚੱਲਦਾ ਪਿਆ। ਆਪਣੀ ਮਿਹਨਤ ਦੀ ਕਮਾਈ ਨਾਲ ਪ੍ਰੋਪਰਟੀਆਂ ਉਹਦੇ ਨਾਮ ਬਣਾਈਆਂ ਅਤੇ ਇਹ ਹੁਣ ਖਾਣਾ ਚਾਹੁੰਦੀ ਹੈ। ਆਪਣੀ ਮਾਂ ਮਨਮੋਹਨ ਕੌਰ, ਜੋ ਕਿ ਇੱਥੇ ਸਾਡੇ ਘਰ ਡੇਢ ਮਹੀਨਾ ਹੋਇਆ ਆ ਕੇ ਬੈਠੀ ਹੋਈ ਹੈ। ਅਸੀਂ ਡੇਢ ਮਹੀਨੇ ਤੋਂ ਪਿਓ ਪੁੱਤ ਅਸੀਂ ਬਾਹਰ ਹਾਂ ਜੀ। ਇਹ ਸ਼ਰੇਆਮ ਹੀ ਮਤਲਬ ਕਿ ਧੱਕਾ ਹੋ ਰਿਹਾ ਸਾਡੇ ਨਾਲ। ਵੀ ਸਾਰੀ ਉਮਰ ਬੰਦਾ ਕਮਾਈ ਕਰਦਾ ਮਿਹਨਤ ਦੀ, ਜੇ ਆਪਣੀ ਘਰ ਵਾਲੀ ਦੇ ਨਾਮ 'ਤੇ ਕਰਾ ਤੀ ਤਾਂ ਕੀ ਉਹ 'ਚ ਗੁਨਾਹ ਕਰ ਲਿਆ ਮੈਂ? ਮੇਰਾ ਬੇਟਾ ਵੀ ਹੈ ਮੇਰੇ ਨਾਲ। ਇਹ ਹੁਣ ਅਸੀਂ ਘਰ ਦੇ ਅੰਦਰ ਹੈ। ਇਹ ਗੇਟ ਦੇਖ ਲਓ ਅਸੀਂ ਕਿੱਦਾਂ ਲਾਇਆ, ਗੇਟ ਤੋੜਨ ਨੂੰ ਕੋਸ਼ਿਸ਼ ਕਰਦੇ ਪਏ ਆ, ਧਮਕੀਆਂ ਦੇ ਰਹੇ ਆ ਸ਼ਰੇਆਮ ਵੀ। ਇਹ ਅਸੀਂ ਵੀ ਮਤਲਬ ਕਿ ਅੰਦਰ ਗੇਟ ਤੋੜ ਕੇ ਵੀ ਤੁਹਾਨੂੰ ਜਾਨੋਂ ਮਾਰ ਦੇਵਾਂਗੇ। ਆਹ ਸੱਸ ਮੇਰੀ ਅੰਦਰ ਹੀ ਹੈ, ਇਹਨੇ ਆਪਣੇ ਆਪ ਨੂੰ ਲੋਕ ਕੀਤਾ ਹੋਇਆ। ਇਸ ਪੂਰੀ ਗੇਮ ਦੇ ਵਿੱਚ ਪ੍ਰੋਪਰਟੀ ਦੇ ਲਾਲਚ ਵਿੱਚ ਮੇਰਾ ਕੁੜਮ ਹੈਪੀ ਛਾਬੜਾ ਪੂਰੇ ਤੌਰ 'ਤੇ ਇਨਵੋਲਵ ਆ, ਜਿਹਨੇ ਸ਼ਰੇਆਮ ਮੈਨੂੰ ਉਹਨੇ ਸਿੱਧੀਆਂ ਧਮਕੀਆਂ ਦਿੱਤੀਆਂ ਨੇ। ਇਹਦੀ ਇੱਕ ਫਰੈਂਡ ਆ ਸਪਨਾ, ਤੇ ਇੱਕ ਪਿੱਛੇ ਇੱਕ ਪਾਰਲਰ ਵਾਲੀ ਜਿਹੜੀ ਲੇਡੀ ਹੈਗੀ ਆ, ਕੀ ਨਾਮ ਉਹਦਾ? ਹਾਈਡਰਾ ਪਾਰਲਰ, ਹਾਈਡਰਾ ਪਾਰਲਰ ਤੋਂ ਪ੍ਰੀਤ ਨਾਮ। ਤੇ ਹੋਰ ਜਿਹੜੇ ਦੋ ਚਾਰ ਹੈਗੇ ਆ, ਵੀ ਮੇਰਾ ਬਚਾਅ ਕੀਤਾ ਜਾਵੇ, ਇਹ ਨਹੀਂ ਤਾਂ ਮੈਨੂੰ ਅੰਦਰੋਂ ਆ ਕੇ ਜਾਨੋਂ ਮਾਰ ਦੇਣਗੇ। ਪ੍ਰਸ਼ਾਸਨ ਅੱਗੇ ਬੇਨਤੀ ਹੈ, ਮੇਰੀ ਜਾਨ ਬਚਾ ਲਓ।
ਛਾਬੜਾ ਜੀ।
ਇਹ ਕਿਹੜੀ ਜਗ੍ਹਾ ਭਾਜੀ?
ਅਸੀਂ ਨਿਊ ਸ਼ਿਵਾਜੀ ਨਗਰ ਰਹਿੰਦੇ ਹਾਂ ਜੀ।
ਨਹੀਂ, ਹੁਣ ਇਹ ਕਿਹੜੀ ਜਗ੍ਹਾ ਹੈ?
ਇਹ ਜੀਐਸ ਕਲੋਨੀ ਹੈਗੀ ਹੈ ਜੀ।
ਕਿਹੜੀ ਜਗ੍ਹਾ ਪੈਂਦੀ ਹੈ?
ਇਹ ਆਪਣੇ ਆਂਸਰ ਦੇ ਕੋਲੇ ਹੀ ਪੈਂਦੀ ਹੈ, ਨੀਅਰ ਆਂਸਰ ਕੋਲੇ।
ਤੇ ਭਾਜੀ, ਮਾਮਲਾ ਕੀ ਜਿਹੜਾ ਅੱਜ ਇੰਨਾ ਰੌਲਾ ਪੈ ਰਿਹਾ? ਘਰ ਦਾ?
ਮਾਮਲਾ ਇਹਨਾਂ ਦੋਨਾਂ ਜੀ ਦਾ ਆਪਸੀ ਮਾਮਲਾ ਜੀ।
ਛਾਬੜਾ ਜੀ, ਤੁਹਾਡੇ ਕੁੜਮ ਸਾਹਿਬ ਵੱਲੋਂ ਇੱਕ ਤੁਹਾਡੇ ਤੇ ਇੱਕ ਐਲੀਗੇਸ਼ਨ ਲਗਾਇਆ ਜਾ ਰਿਹਾ ਕਿ ਇਸ ਵਿਵਾਦ ਪਿੱਛੇ ਤੁਹਾਡਾ ਹੱਥ ਹੈ ਜੀ, ਉਹਦੇ ਬਾਰੇ ਤੁਹਾਡਾ ਕੀ ਸਪਸ਼ਟੀਕਰਨ ਹੈ? ਉਹਨਾਂ ਦਾ ਕਹਿਣਾ ਵੀ ਸਾਡੀ ਪ੍ਰਾਪਰਟੀ ਨੂੰ ਹਥਿਆਉਣ ਵਾਸਤੇ ਵੀ ਮੇਰੇ ਕੁੜਮ ਵੱਲੋਂ ਜਿਹੜਾ ਵੀ ਇਹ ਸਾਰਾ ਡਰਾਮਾ ਕੀਤਾ ਜਾ ਰਿਹਾ।
ਦੇਖੋ ਵੀਰ ਜੀ, ਇਲਜ਼ਾਮ ਜੋ ਮਰਜ਼ੀ ਲਾਈ ਜਾਵੇ, ਸਾਨੂੰ ਪ੍ਰਾਪਰਟੀ ਦੀ ਤਾਂ ਸਾਨੂੰ ਲਾਲਚ ਹੋਵੇ ਜੇ ਕਿਸੇ ਦੀ ਸਾਡੇ ਘਰੇ ਕਮੀ ਹੋਵੇ। ਪਰਮਾਤਮਾ ਦਿੱਤਾ ਸਾਡੇ ਕੋਲ ਇੰਨਾ ਕੁਛ ਹੈਗਾ, ਅਸੀਂ ਤਾਂ ਆਪਣੇ ਬੱਚੇ ਵਿਹਲੇ ਬਹਿ ਖਾ ਸਕਦੇ ਹਾਂ। ਨਾਲੇ ਉਹਨੂੰ ਸਾਨੂੰ ਕੀ ਦੇ ਦੂਗਾ? ਅਸੀਂ ਤਾਂ ਕਹਿੰਦੇ ਹਾਂ ਜੀ ਆਪਣੀ ਪ੍ਰਾਪਰਟੀ ਜਿੱਥੇ ਮਰਜ਼ੀ ਗੁਰਦੇ ਦਾਨ ਕਰ, ਜਿਹਨੂੰ ਮਰਜ਼ੀ ਲਿਖਾ ਦੇਣਾ, ਸਾਨੂੰ ਉਹਦੇ 'ਚ ਇੱਕ ਨਿੱਕਾ ਪੈਸਾ ਨਹੀਂ ਚਾਹੀਦਾ। ਨਾ ਹੀ ਸਾਨੂੰ ਉਹਨਾਂ ਕੋਲ ਆਸ ਹੈ, ਨਾ ਹੀ ਅਸੀਂ ਮੰਗਣਾ। ਅਸੀਂ ਸਾਨੂੰ ਸੰਤੁਸ਼ਟ ਆਪਣੀ ਜ਼ਿੰਦਗੀ ਵਿੱਚ, ਅਸੀਂ ਕੀ ਲੈਣਾ? ਅਸੀਂ ਤਾਂ ਸਗੋਂ ਸਾਡੇ 'ਚ ਇਹ ਮਨ ਮਹਿਸੂਸ ਹੋ ਰਿਹਾ ਅਸੀਂ ਕੰਜਰਾ ਘਰੇ ਗੰਦੇ ਘਰੇ ਫਸ ਗਏ। ਇਹ ਜਿਹੜਾ ਬੰਦਾ ਹੈ ਨਾ, ਇਹ ਬੰਦਾ ਇਹਨੇ ਆਪ ਜਨਾਨੀ ਪਤਾ ਕੀ ਰੱਖੇ, ਕੀ ਕੀਤਾ ਨਾ ਕੀ ਨਹੀਂ ਕੀਤਾ।
ਇਹ ਡਿਸਪਿਊਟ ਤੇ
ਅੱਜ ਸਾਨੂੰ ਪਤਾ ਲੱਗਦਾ ਪਿਆ। ਅਗਰ ਸਾਨੂੰ ਪਹਿਲਾਂ ਪਤਾ ਹੁੰਦਾ ਨਾ ਇਹ ਇੰਨਾ ਗੰਦਾ ਬੰਦਾ, ਅਸੀਂ ਰਿਸ਼ਤਾ ਹੀ ਨਹੀਂ ਸੀ ਕਦੀ ਕਰਨਾ। ਅਸੀਂ ਤਾਂ ਖੁਦ ਇੱਕ ਸ਼ਰੀਫ ਬੰਦੇ ਆ, ਇਹਨਾਂ ਘਰੇ ਫਸ ਗਏ। ਇਸ ਗੰਦੇ ਨੇ ਪਹਿਲਾਂ ਜਨਾਨੀ ਦੀ ਪਹਿਲਾਂ ਵੀ ਗੱਡੀ ਸੁਣਿਆ ਚੋਰੀ ਕਰਕੇ ਵੇਚੀ ਹੈ, ਹੋਰ ਵੀ ਕਈ ਜਗ੍ਹਾ ਚੱਕਰ ਚੱਲਦਾ ਪਿਆ। ਸਾਨੂੰ ਤਾਂ ਪਤਾ ਹੀ ਹੋਣ ਲੱਗਾ। ਸਾਡੇ ਨਾਲ ਨੇ ਬੜੀ ਜ਼ਬਰਦਸਤੀ ਕਾਹਲੀ ਕਾਹਲੀ ਕੀਤੀ। ਸਾਡੀ ਕੁੜੀ ਨੂੰ ਕਹਿੰਦਾ 22 ਸਾਲ ਲੱਗਣਾ ਦਾਦਾ, ਸ਼ਾਦੀ ਕਰ ਲਓ। 10 ਦਿਨਾਂ ਵਿੱਚ ਕਰਤਾ ਇਹਨਾਂ ਨੇ। ਸਿਰਫ ਇਹਨਾਂ ਕੀਤਾ ਕੁਝ ਵੀ ਨਹੀਂ, ਸਾਰਾ ਰੁਪਈਆ ਅਸੀਂ ਲਾਇਆ। ਇਹਨਾਂ ਦੇ ਰਿਸ਼ਤੇਦਾਰ ਸਾਰੀ ਬਰਾਦਰੀ ਨੂੰ ਪਤਾ ਇਹਨਾਂ ਨੇ ਕੀ ਕੀਤਾ। ਇਸ ਬੰਦੇ ਨੇ ਮੁੰਡੇ ਦੇ ਸ਼ਗਨ ਵਿੱਚ ਇੱਕ ਮਾੜਾ ਦਾ ਮਾੜਾ ਗਰੀਬ ਬੰਦੇ ਸ਼ਗਨ ਪਾਉਂਦਾ, ਸ਼ਗਨ ਜੋਗਾ 1 ਰੁਪਈਆ ਦਿੱਤਾ ਗਿਆ ਇਹਨਾਂ ਕੋਲੋਂ। ਅਸੀਂ ਕੀ, ਇਹ ਸਾਨੂੰ ਕੀ ਦੇ ਦੂਗਾ ਜਾਇਦਾਦ?
ਯਾਨੀ ਕਿ ਪ੍ਰਾਪਰਟੀ ਵਿਵਾਦ ਨਾਲ ਤੁਹਾਡਾ ਕੋਈ ਲੱਗ ਨਹੀਂ।
ਸਾਨੂੰ ਇਹਨਾਂ ਦੀ ਪ੍ਰਾਪਰਟੀ ਨਾਲ ਕੋਈ ਲਾਲਚ ਨਹੀਂ, ਨਾ ਹੀ ਪ੍ਰਮਾਤਮਾ ਸਾਨੂੰ ਇਹਨਾਂ ਦੀ ਪ੍ਰਾਪਰਟੀ ਲਈ ਵੇਖਣ ਦੇਵੇ। ਅਸੀਂ ਕਹਿੰਦੇ ਦੋਨੇ ਜੀ ਘਰੇ ਸੰਤੁਸ਼ਟ ਰਹਿਣ, ਆਪਣੇ ਬੱਚਿਆਂ ਨੂੰ ਵਾਪਸ ਸਹੀ ਰਹਿਣ, ਆਪਣੇ ਬੱਚਿਆਂ ਨੂੰ ਸੇਧ ਦੇਣ।
ਠੀਕ ਹੈ ਸਰ।
ਸਾਨੂੰ ਇਹਨਾਂ ਦੀ ਪ੍ਰਾਪਰਟੀ ਨਾਲ ਕੋਈ ਲਾਲਚ ਨਹੀਂ ਹੈਗਾ।
ਅੰਤਰਰਾਸ਼ਟਰੀ ਮੁੱਕੇਬਾਜ਼ੀ ਮੁਕਾਬਲੇ ਦੇ ਵਿੱਚ ਸਮਾਣਾ ਦੀ ਤ੍ਰਿਸ਼ਾ ਵਰਮਾ ਨੇ ਗੋਲਡ ਮੈਡਲ ਹਾਸਲ ਕੀਤਾ, ਤਾਂ ਉਸ ਨੂੰ ਉਤਸ਼ਾਹਤ ਕਰਨ ਦੇ ਲਈ ਐਸਡੀਐਮ ਸਮਾਣਾ ਖੁਦ ਉਸ ਦੇ ਘਰ ਪਹੁੰਚੇ ਨੇ ਤੇ ਸਰਕਾਰੀ ਨੌਕਰੀ ਦੇ ਲਈ ਸਰਕਾਰ ਨੂੰ ਲਿਖ ਕੇ ਭੇਜਿਆ ਜਾਵੇਗਾ, ਇਹਨਾਂ ਗੱਲਾਂ ਦਾ ਵੀ ਉਹਨਾਂ ਪ੍ਰਗਟਾਵਾ ਕੀਤਾ। ਤਾਂ ਉਹਨਾਂ ਇਸ ਦੀ ਹੌਸਲਾ ਅਫਜ਼ਾਈ ਕੀਤੀ ਹੈ ਤੇ ਉਹਨਾਂ ਇਸ ਖਿਡਾਰਨ ਨੂੰ ਉਤਸ਼ਾਹਤ ਕਰਦਿਆਂ ਕਿਹਾ ਕਿ ਤੁਹਾਡਾ ਟੀਚਾ ਓਲੰਪਿਕਸ ਦੇ ਵਿੱਚ ਗੋਲਡ ਮੈਡਲ ਜਿੱਤਣ ਦਾ ਹੋਣਾ ਚਾਹੀਦਾ। ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਹੁਣ ਤੋਂ ਹੀ ਸਖਤ ਮਿਹਨਤ ਸ਼ੁਰੂ ਕਰ ਦਿਓ। ਉਹਨਾਂ ਹੋਰਨਾਂ ਨੌਜਵਾਨਾਂ ਨੂੰ ਵੀ ਜਾਗਰੂਕ ਕੀਤਾ ਹੈ ਤੇ ਖੇਡਾਂ ਦੇ ਵੱਲ ਪ੍ਰੇਰਿਆ। ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਜ਼ਿਲ੍ਹਾ ਖੇਡ ਅਫਸਰ ਤੇ ਡਿਪਟੀ ਕਮਿਸ਼ਨਰ ਪਟਿਆਲਾ ਨੂੰ ਵੀ ਜਾ ਕੇ ਮਿਲੋ, ਮੈਂ ਤੁਹਾਡੇ ਲਈ ਜਿੰਨੀ ਵੀ ਮਦਦ ਹੋ ਸਕੇਗੀ ਉਹ ਜ਼ਰੂਰ ਕਰਾਂਗੇ। ਤਾਂ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਮੇਰੇ ਵੱਲੋਂ ਤੁਹਾਡੀ ਹਰ ਮਦਦ ਕੀਤੀ ਜਾਵੇਗੀ। ਇਸੇ ਦਰਮਿਆਨ ਦੱਸ ਦਈਏ ਕਿ ਇਸ ਧੀ ਦੇ ਵੱਲੋਂ ਇਸ ਮੁਕਾਬਲੇ ਦੇ ਵਿੱਚ ਗੋਲਡ ਮੈਡਲ ਹਾਸਲ ਕਰਕੇ ਪੰਜਾਬ ਦਾ ਨਾਂ ਰੌਸ਼ਨ ਕਰ ਦਿੱਤਾ ਗਿਆ।
ਤ੍ਰਿਸ਼ਾ ਵਰਮਾ ਨੇ ਜਿਹੜਾ ਹੈਗਾ ਜੀ, ਪਹਿਲਾਂ ਤਾਂ ਆਪਣੇ ਪਰਿਵਾਰ ਦਾ, ਫਿਰ ਸਾਡੇ ਪੰਜਾਬ ਦਾ, ਫਿਰ ਇੰਡੀਆ ਦਾ ਜਿਹੜਾ ਨਾਮ ਰੋਸ਼ਨ ਕੀਤਾ ਜੀ, ਅਤੇ ਅੰਡਰ 19 75 ਕਿਲੋ ਦੇ ਵਿੱਚ ਇਹਨਾਂ ਨੇ ਗੋਲਡ ਜਿੱਤਿਆ। ਅਤੇ ਸਭ ਤੋਂ ਪਹਿਲਾਂ ਤਾਂ ਮੈਂ ਬੱਚੀ ਨੂੰ ਵਧਾਈ ਦਿੰਦਾ ਵੀ ਧੀਆਂ ਕਿਸੇ ਤੋਂ ਘੱਟ ਨਹੀਂ ਹੈਗੀਆਂ, ਹੈ ਨਾ। ਅਤੇ ਮੈਂ ਸ਼ੁਭਕਾਮਨਾਵਾਂ ਵੀ ਦਿੰਦਾ ਵੀ ਇਸ ਤੋਂ ਵੀ ਵੱਡੀਆਂ ਪ੍ਰਾਪਤੀਆਂ ਕਰਨ। ਅਤੇ ਅੱਜ ਮੈਂ ਘਰ ਆਇਆ ਸੀ ਵੀ ਬੇਟੀ ਨੂੰ ਮਿਲ ਕੇ ਆਸ਼ੀਰਵਾਦ ਦੇ ਕੇ ਆਈਏ ਤਾਂ ਜੋ ਹੋਰ ਪ੍ਰਾਪਤੀਆਂ ਕਰੇ ਨੇ, ਅਤੇ ਮੇਰਾ ਫਰਜ਼ ਵੀ ਬਣਦਾ ਜੀ ਬਤੌਰ ਉਪ ਮੰਡਲ ਮੈਜਿਸਟਰੇਟ।
ਆਪ ਜੀ ਵੱਲੋਂ ਲਗਾਤਾਰ ਯੂਥ ਨੂੰ ਜਾਗਰੂਕ ਵੀ ਕੀਤਾ ਜਾਂਦਾ ਹੈ, ਜਿਸ ਤਰ੍ਹਾਂ ਕ੍ਰਿਸ਼ਾ ਨੇ ਕੀਤਾ ਹੈ, ਇਸ ਦੇ ਲਈ ਤੁਸੀਂ ਹੋਰ ਕਿਆ ਕਹਿਣਾ ਚਾਹੋਗੇ ਇਸ ਨੂੰ ਵੀ ਹੋਰ ਨੌਜਵਾਨਾਂ ਨੂੰ ਇੱਕ ਸੇਧ ਮਿਲੇ?
ਮੈਂ ਤਾਂ ਕਹਿੰਦਾ ਵੀ ਕ੍ਰਿਸ਼ਾ ਇਸ ਤੋਂ ਵੀ ਵੱਡੀ ਬੁਲੰਦੀ ਛੂਹੋ ਅਤੇ ਯੂਥ ਦਾ ਜਿਹੜਾ ਹੈਗਾ ਉਹ ਯੂਥ ਦੇ ਆਈਕੋਨ ਬਣੋ, ਓਲੰਪਿਕ ਦੇ ਵਿੱਚ ਮੈਡਲ ਜਿੱਤ ਕੇ ਆਓ, ਜਿਹੜਾ ਸਾਡੇ ਸਮਾਣੇ ਦਾ, ਤੁਹਾਡੇ ਮਾਤਾ ਪਿਤਾ ਦਾ, ਸਾਡੇ ਪੰਜਾਬ ਦਾ, ਸਾਡੇ ਭਾਰਤ ਦਾ ਜਿਹੜਾ ਨਾਮ ਰੋਸ਼ਨ ਹੋਵੇ।
ਓਲੰਪਿਕ।
ਅਤੇ ਪੰਜਾਬ ਸਰਕਾਰ ਵੱਲੋਂ ਮੈਂ ਵਿਸ਼ਵਾਸ ਦਿਵਾਉਂਦਾ ਹੈ ਵੀ ਜਿਹੜੀਆਂ ਵੀ ਸਹੂਲਤਾਂ ਇਹ ਬੱਚੀ ਜਿਹੜੀ ਜਿੱਤ ਕੇ ਆਈ ਹੈਗੀ ਆ ਮੈਡਲ, ਇਹਨੂੰ ਜਿਹੜੀਆਂ ਮਿਲਣੀਆਂ ਬਣਦੀਆਂ ਨੇ, ਉਹਦੇ ਬਾਰੇ ਮੇਰੀ ਜ਼ਿਲ੍ਹਾ ਖੇਡ ਅਫਸਰ ਨੇ ਸਰਦਾਰ ਹਰਪਿੰਦਰ ਸਿੰਘ, ਉਹਨਾਂ ਨਾਲ ਮੇਰੀ ਗੱਲ ਹੋ ਗਈ ਹੈ ਅਤੇ ਇਹ ਜਾ ਕੇ ਡਿਸਕਸ ਵੀ ਕਰਨਗੇ ਅਤੇ ਜਿਹੜੀ ਅਗਲੀ ਟ੍ਰੇਨਿੰਗ ਹੈਗੀ ਹੈ ਉਹਦੇ ਬਾਰੇ ਵੀ ਜੋ ਵੀ ਪੰਜਾਬ ਸਰਕਾਰ ਵੱਲੋਂ ਕਰਨਾ ਬਣਦਾ ਹੋਏਗਾ, ਮੈਂ ਡੀਸੀ ਸਾਹਿਬ ਵੱਲੋਂ ਅਤੇ ਸਬ ਡਿਵੀਜ਼ਨ ਪ੍ਰਸ਼ਾਸਨ ਵੱਲੋਂ, ਪੰਜਾਬ ਸਰਕਾਰ ਵੱਲੋਂ ਵਿਸ਼ਵਾਸ ਕਰਦਾ ਵੀ ਬੱਚੀ ਇੰਨੀ ਹੋਣਹਾਰ ਹੈਗੀ ਹੈ ਅਤੇ ਇਹਨੇ ਵਿਸ਼ਵਾਸ ਵੀ ਦਵਾਇਆ ਵੀ ਹੋਰ ਮਿਹਨਤ ਕਰੇਗੀ, ਅਤੇ ਮੈਂ ਤਾਂ ਵਾਹਿਗੁਰੂ ਕੋਲ ਇਹ ਅਰਦਾਸ ਕਰਦਾ ਵੀ ਹੋਰ ਬੁਲੰਦੀਆਂ ਛੂਹੇ ਅਤੇ ਸਾਡੇ ਸਮਾਣੇ ਦਾ ਨਾਮ ਰੋਸ਼ਨ ਕਰੇ।
ਸਰ, ਆਪ ਵੀ ਲਿਖ ਕੇ ਭੇਜੋਗੇ ਸਰਕਾਰ ਨੂੰ ਵੀ ਇਸ ਲੜਕੀ ਨੂੰ ਉਤਸ਼ਾਹਿਤ ਕਰਨ ਦੇ ਲਈ, ਕਿਉਂਕਿ ਅੱਜ ਕੱਲ੍ਹ ਪੈਰਾਂ 'ਤੇ ਖੜ੍ਹਾ ਹੋਣਾ ਬਹੁਤ ਜ਼ਰੂਰੀ ਹੈ ਰੁਜ਼ਗਾਰ ਪੇਟ ਵਾਸਤੇ ਵੀ?
ਜੀ। ਮੇਰੀ ਜ਼ਿਲ੍ਹਾ ਖੇਡ ਅਫਸਰ ਨਾਲ ਗੱਲ ਹੋ ਗਈ। ਸਭ ਤੋਂ ਪਹਿਲਾਂ ਤਾਂ ਅਸੀਂ ਇਹ ਦੇਖਾਂਗੇ ਵੀ ਇਹ ਕਿਹੜੀ ਪਾਲਿਸੀ ਦੇ ਵਿੱਚ ਬੱਚੀ ਕਵਰ ਹੁੰਦੀ ਹੈ ਅਤੇ ਜਿੱਥੇ ਵੀ ਇਹ ਐਜ ਪਰ ਰੂਲ ਜਿਹੜਾ ਹੈਗਾ ਇਹਦਾ ਬਣਦਾ ਹੋਏਗਾ ਲੜਕੀ ਦਾ, ਤਾਂ ਉਹ ਅਸੀਂ ਜ਼ਰੂਰ ਕਰਾਂਗੇ ਜੀ ਪੰਜਾਬ ਸਰਕਾਰ।
ਪੰਜਾਬ ਭਰ ਦੇ ਵਿੱਚ ਸਵੇਰ ਵੇਲੇ ਪਈ ਧੁੰਦ ਦੇ ਕਾਰਨ ਮੌਸਮ ਦੇ ਵਿੱਚ ਤਬਦੀਲੀ ਦਰਜ ਕੀਤੀ ਗਈ ਹੈ। ਦਰਅਸਲ ਮੌਸਮ ਦੇ ਵਿੱਚ ਕਾਫੀ ਤਬਦੀਲੀ ਵੇਖਣ ਨੂੰ ਮਿਲੀ ਹੈ। ਅਸਮਾਨ ਦੇ ਵਿੱਚ ਧੁੰਦ ਦੀ ਚਿੱਟੀ ਚਾਦਰ ਛਾਈ ਰਹੀ ਹੈ ਤੇ ਰਾਤ ਦੇ ਸਮੇਂ ਵੀ ਵਿਜ਼ਿਬਿਲਟੀ ਕਾਫੀ ਘੱਟ ਸੀ। ਅਸਮਾਨ ਦੇ ਵਿੱਚ ਧੂੰਏਂ ਤੇ ਧੁੰਦ ਦੇ ਕਾਰਨ ਲੋਕਾਂ ਦਾ ਸਾਹ ਲੈਣਾ ਵੀ ਔਖਾ ਹੋ ਚੁੱਕਿਆ ਤੇ ਅੱਖਾਂ ਦੇ ਵਿੱਚ ਜਲਨ ਦਾ ਵੀ ਸਾਹਮਣਾ ਕਰਨਾ ਪੈ ਰਿਹਾ। ਇਸ ਸੰਬੰਧੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਗਿਆਨੀਆਂ ਨੇ ਦੱਸਿਆ ਕਿ ਧੁੰਦ ਤੇ ਧੂੰਏਂ ਦੇ ਇਕੱਠੇ ਹੋਣ ਦੇ ਕਾਰਨ ਮੌਸਮ ਪੂਰੀ ਤਰ੍ਹਾਂ ਦੇ ਨਾਲ ਤਬਦੀਲ ਹੋ ਗਿਆ ਤੇ ਸਮੋਕ ਫੈਲ ਗਈ ਹੈ। ਉਹਨਾਂ ਕਿਹਾ ਕਿ ਆਉਣ ਵਾਲੇ ਹੋਰ ਵੀ ਕੁਝ ਦਿਨ ਫੌਗੀ ਮੌਸਮ ਬਣਿਆ ਰਹੇਗਾ। ਇਸੇ ਦਰਮਿਆਨ ਇਹ ਕਿਹਾ ਗਿਆ ਹੈ ਕਿ ਮੌਸਮ ਨੇ 54 ਸਾਲ ਦਾ ਰਿਕਾਰਡ ਤੋੜ ਦਿੱਤਾ। ਰਾਤ ਦਾ ਤਾਪਮਾਨ 18.6 ਡਿਗਰੀ ਤੱਕ ਰਿਹਾ ਤੇ ਦਿਨ ਦਾ ਤਾਪਮਾਨ ਨਾਰਮਲ ਚੱਲ ਰਿਹਾ, ਪਰ ਤਾਪਮਾਨ ਘੱਟ ਨਾ ਹੋਣ ਦੇ ਕਾਰਨ ਠੰਡ ਪੈਣ ਦੇ ਵਿੱਚ ਦੇਰੀ ਹੋ ਰਹੀ ਹੈ ਤੇ ਮੌਸਮ ਵਿਗਿਆਨੀਆਂ ਦਾ ਕਹਿਣਾ ਹੈ ਕਿ ਹਵਾ ਦੀ ਸਪੀਡ ਵੀ ਘੱਟ ਹੋਣ ਦੇ ਕਾਰਨ ਮੌਸਮ ਦੇ ਵਿੱਚੋਂ ਪ੍ਰਦੂਸ਼ਣ ਦੇ ਕਾਰਨ ਇੱਕ ਸਤ੍ਹਾ ਤੇ ਹੀ ਬਣੇ ਹੋਏ ਨੇ। ਉਹਨਾਂ ਇਹ ਵੀ ਦੱਸਿਆ ਕਿ ਬਰਸਾਤ ਪੈਣ ਦਾ ਕੋਈ ਅਸਰ ਨਹੀਂ ਹੈ। ਇਸ ਮੌਸਮ ਦਾ ਮਨੁੱਖੀ ਸਿਹਤ ਤੇ ਕਾਫੀ ਅਸਰ ਪੈਣ ਵਾਲਾ ਹੈ।
ਜੀ, ਇਹਨਾਂ ਦਿਨਾਂ ਦੇ ਵਿੱਚ ਜੇ ਅਸੀਂ ਟੈਂਪਰੇਚਰ ਕੰਡੀਸ਼ਨ ਦੇਖੀਏ ਤਾਂ ਡੇ ਟਾਈਮ ਟੈਂਪਰੇਚਰ ਤਾਂ ਨਾਰਮਲ ਚੱਲ ਰਿਹਾ, ਪਰ ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਕਾਫੀ ਉੱਪਰ ਚੱਲ ਰਿਹਾ ਹੈਗਾ। ਜਿਵੇਂ ਅੱਜ ਦਾ ਜਿਹੜਾ ਨਾਈਟ ਟਾਈਮ ਟੈਂਪਰੇਚਰ ਵੀ ਨਾਰਮਲ ਤੋਂ 7.4 ਡਿਗਰੀ ਸੈਂਟੀਗ੍ਰੇਡ ਉੱਪਰ ਹੈ, ਜਿਹੜਾ ਕਿ 1970 ਤੋਂ ਲੈ ਕੇ ਹੁਣ ਤੱਕ ਦਾ ਹਾਈਐਸਟ ਅੱਜ ਦਾ ਨਾਈਟ ਟਾਈਮ ਟੈਂਪਰੇਚਰ ਰਿਕਾਰਡ ਕੀਤਾ ਗਿਆ ਹੈ। ਔਰ ਪਿਛਲੇ 4-5 ਦਿਨਾਂ ਤੋਂ ਵੀ ਇਸ ਤਰ੍ਹਾਂ ਦੀਆਂ ਹੀ ਕੰਡੀਸ਼ਨਸ ਬਣੀਆਂ ਹੋਈਆਂ ਨੇ, ਕਿਉਂਕਿ ਰੀਜਨ ਦੇ ਉੱਪਰ ਜਿਹੜੀ ਸਮੋਗ ਦੀ ਬੜੀ ਥਿਕ ਲੇਅਰ, ਜਿਹੜੀ ਲੇਅਰ ਇੱਕ ਬਣੀ ਹੋਈ ਹੈ, ਸੋ ਉਹਦੇ ਕਰਕੇ ਨਾਈਟ ਟਾਈਮ ਟੈਂਪਰੇਚਰ ਦੇ ਵਿੱਚ ਅਸੀਂ ਗਿਰਾਵਟ ਨਹੀਂ ਆਬਜ਼ਰਵ ਕਰ ਰਹੇ। ਔਰ ਆਉਣ ਵਾਲੇ ਦਿਨਾਂ ਵਿੱਚ ਵੈਦਰ ਦੇਖੀਏ ਤਾਂ ਬਾਰਿਸ਼ ਦੀ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਪ੍ਰੈਡਿਕਸ਼ਨ ਨਹੀਂ ਹੈ, ਪਰ ਫੌਗੀ ਕੰਡੀਸ਼ਨਸ ਜ਼ਰੂਰ ਰਹਿ ਸਕਦੀਆਂ ਨੇ। ਔਰ ਇਹਦੇ ਵਾਸਤੇ IMD ਵੱਲੋਂ 15 ਤਰੀਕ ਤੱਕ ਜਿਹੜਾ ਡੈਂਸ ਫੌਗ ਦਾ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ। ਔਰ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਦੇ ਵਿੱਚ ਅਸੀਂ ਸਾਰਿਆਂ ਨੂੰ ਇਹੀ ਸਲਾਹ ਦੇ ਰਹੇ ਹਾਂ, ਕਿਉਂਕਿ ਸਮੋਗੀ ਕੰਡੀਸ਼ਨਸ ਬੜੀਆਂ ਸਟੇਬਲ ਵੈਦਰ ਕੰਡੀਸ਼ਨਸ ਬਣੀਆਂ ਹੋਈਆਂ ਨੇ, ਸੋ ਇਹਨਾਂ ਦਾ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ, ਕਿਉਂਕਿ ਇਹਦੇ ਬੜੇ ਹੈਲਥ ਇੰਪੈਕਟਸ ਵੀ ਹੁੰਦੇ ਨੇ। ਸੋ ਡਾਇਰੈਕਟ ਐਕਸਪੋਜ਼ਰ ਸਾਰਿਆਂ ਨੂੰ ਥੋੜ੍ਹਾ ਅਵੋਇਡ ਕਰਨਾ ਚਾਹੀਦਾ, ਜਿੰਨਾ ਹੋ ਸਕੇ ਇਨਡੋਰ ਰਹਿਣਾ ਚਾਹੀਦਾ। ਔਰ ਸੈਕੰਡਲੀ, ਕਿਉਂਕਿ ਵਿਜ਼ੀਬਿਲਿਟੀ ਵੀ ਕਾਫੀ ਘਟੀ ਹੋਈ ਹੈਗੀ ਹੈ, ਸੋ ਸਾਰਿਆਂ ਨੂੰ ਟਰੈਵਲ ਪਲਾਨਸ ਵੀ ਇਹਦੇ ਮੁਤਾਬਕ ਹੀ ਬਣਾਉਣੇ ਚਾਹੀਦੇ ਨੇ।
ਪਰਾਲੀ ਦੇ ਧੂੰਏਂ ਨੂੰ ਲੈ ਕੇ ਕਿਸਾਨਾਂ ਤੇ ਪਰਚੇ ਦਰਜ ਕਰਨ ਵਾਲਾ ਪ੍ਰਸ਼ਾਸਨ ਹੁਣ ਖੁਦ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਦਰਅਸਲ ਫਿਰੋਜ਼ਪੁਰ ਅੰਦਰ ਇੱਕ ਪਾਸੇ ਜਿੱਥੇ ਪ੍ਰਸ਼ਾਸਨ ਪਰਾਲੀ ਸਾੜਨ ਨੂੰ ਲੈ ਕੇ ਕਿਸਾਨਾਂ ਤੇ ਪਰਚੇ ਦਰਜ ਕਰ ਰਿਹਾ ਹੈ, ਕਿਉਂਕਿ ਪਰਾਲੀ ਦੇ ਧੂੰਏਂ ਕਾਰਨ ਪ੍ਰਦੂਸ਼ਣ ਫੈਲ ਰਿਹਾ ਹੈ, ਦੂਜੇ ਪਾਸੇ ਹੁਣ ਪ੍ਰਸ਼ਾਸਨ ਖੁਦ ਸਵਾਲਾਂ ਦੇ ਵਿੱਚ ਹੈ। ਦਰਅਸਲ ਫਿਰੋਜ਼ਪੁਰ ਦੇ ਹੁਸੈਨੀਵਾਲਾ ਬਾਰਡਰ ਤੇ ਸਥਿਤ ਸ਼ਹੀਦੀ ਸਮਾਰਕ ਨੂੰ ਜਾਣ ਵਾਲੇ ਰਸਤੇ ਤੇ ਕੂੜੇ ਦੇ ਵੱਡੇ ਵੱਡੇ ਢੇਰ ਲੱਗੇ ਸਨ, ਜਿਨ੍ਹਾਂ ਨੂੰ ਦਿਨ ਦਿਹਾੜੇ ਅੱਗ ਲਗਾਈ ਗਈ ਹੈ, ਜਿਸ ਦਾ ਧੂੰਆਂ ਅਸਮਾਨ ਦੇ ਵਿੱਚ ਫੈਲ ਰਿਹਾ, ਜਿਸ ਨੂੰ ਲੈ ਕੇ ਆਸ-ਪਾਸ ਦੇ ਲੋਕ ਕਾਫੀ ਪਰੇਸ਼ਾਨ ਨੇ ਤੇ ਪ੍ਰਸ਼ਾਸਨ ਤੇ ਹੁਣ ਵੱਡੇ ਸਵਾਲ ਖੜੇ ਕੀਤੇ ਗਏ ਨੇ ਕਿ ਕਿਸਾਨਾਂ ਨੂੰ ਤਾਂ ਪਰਾਲੀ ਸਾੜਨ ਤੇ ਉਹਨਾਂ ਤੇ ਪਰਚੇ ਹੋ ਰਹੇ ਨੇ, ਪਰ ਕਿਵੇਂ ਪ੍ਰਸ਼ਾਸਨ ਵੱਲੋਂ ਦਿਨ ਦਿਹਾੜੇ ਕੂੜੇ ਦੇ ਢੇਰ ਨੂੰ ਅੱਗ ਲਗਾ ਦਿੱਤੀ ਗਈ ਹੈ, ਜਿਸ ਨਾਲ ਕਿ ਇਸ ਦਾ ਧੂੰਆਂ ਫੈਲ ਰਿਹਾ ਹੈ ਤੇ ਪ੍ਰਸ਼ਾਸਨ ਮੂਕ ਦਰਸ਼ਕ ਬਣ ਕੇ ਦੇਖ ਰਿਹਾ। ਇਸ ਦੇ ਨਾਲ ਲੋਕਾਂ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਵੀ ਹੋ ਸਕਦੀਆਂ ਨੇ। ਉਹਨਾਂ ਦਾ ਕਹਿਣਾ ਹੈ ਕਿ ਇਸ ਧੂੰਏਂ ਦੇ ਕਾਰਨ ਚਾਰੇ ਪਾਸੇ ਬਦਬੂ ਫੈਲ ਗਈ ਹੈ ਤੇ ਲੋਕਾਂ ਦਾ ਜੀਣਾ ਵੀ ਮੁਹਾਲ ਹੋ ਗਿਆ, ਪਰ ਪ੍ਰਸ਼ਾਸਨ ਤੇ ਆਲਾ ਅਧਿਕਾਰੀ ਇਸ ਤੇ ਕੋਈ ਧਿਆਨ ਨਹੀਂ ਦੇ ਰਹੇ। ਇੱਥੋਂ ਤੱਕ ਕਿ ਐਮਐਲਏ ਤੋਂ ਲੈ ਕੇ ਮੰਤਰੀ ਤੱਕ ਵੀ ਇੱਥੋਂ ਲੰਘਦੇ ਨੇ, ਪਰ ਇੱਥੇ ਕੋਈ ਧਿਆਨ ਨਹੀਂ ਦਿੱਤਾ ਗਿਆ। ਉਹਨਾਂ ਮੰਗ ਕੀਤੀ ਹੈ ਕਿ ਕੂੜੇ ਦੇ ਢੇਰਾਂ ਨੂੰ ਇੱਥੋਂ ਹਟਾਇਆ ਜਾਵੇ ਤੇ ਅੱਗ ਲਗਾਉਣੀ ਬੰਦ ਕੀਤੀ ਜਾਵੇ।
ਭਾਜੀ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਗੁਰਜੋਬਨ ਸਿੰਘ ਹੈ ਜੀ।
ਭਾਜੀ, ਕੀ ਪਰੇਸ਼ਾਨੀ ਆ ਰਹੀ, ਕੀ ਸਮੱਸਿਆ ਹੈ?
ਵੀਰ ਜੀ, ਪਰੇਸ਼ਾਨੀ ਧੂੰਏਂ ਦੀ ਬਹੁਤ ਵੱਡੀ ਪਰੇਸ਼ਾਨੀ ਹੈ। ਬਾਰਡਰ ਰੋਡ ਤੇ ਕਿਲੇ ਵਾਲੇ ਚੌਂਕ ਦੇ ਨਜ਼ਦੀਕ ਜੋ ਕੂੜੇ ਦੇ ਵੱਡੇ ਢੇਰ ਲੱਗੇ ਨੇ, ਉਹਨੂੰ ਨਿੱਤ ਦੀ ਅੱਗ ਰੋਜ਼ ਅੱਗ ਲਗਾਈ ਜਾਂਦੀ ਹੈ ਤੇ ਬਹੁਤ ਖਤਰਨਾਕ ਧੂੰਆਂ ਨਿਕਲਦਾ ਹੈ। ਸਾਡੇ ਖੇਤਾਂ ਦੇ ਵਿੱਚ ਜੇ ਹੁਣ ਸੀਜ਼ਨ ਦਾ ਕੰਮ ਚੱਲਦਾ ਪਿਆ, ਜੇ ਪਰਾਲੀਆਂ ਨੂੰ ਅੱਗ ਲਾਉਂਦੇ ਆ ਤਾਂ ਮਿੰਟੋ ਮਿੰਟ ਜਿਹੜਾ ਪ੍ਰਸ਼ਾਸਨ ਨੇ ਭੱਜ ਕੇ ਖੇਤਾਂ ਦੇ ਵਿੱਚ ਆ ਜਾਂਦੇ ਆ ਕਿ ਹਾਂ, ਫਲਾਣੇ ਨੇ ਪਰਾਲੀ ਨੂੰ ਅੱਗ ਲਗਾਈ ਹੋਈ ਹੈ। ਸਾਡੇ ਇੱਥੇ ਕੋਈ ਵੀ ਪ੍ਰਸ਼ਾਸਨ ਕੋ ਸਭ ਗੂੜ੍ਹੀ ਨੀਂਦ ਸੁੱਤੇ ਪਏ ਨੇ, ਕੋਈ ਇਸ ਧੂੰਏਂ ਵੱਲੇ ਗੌਰ ਨਹੀਂ ਕਰਦਾਗਾ। ਮਖੀੜ ਵੀ ਬਹੁਤ ਜ਼ਿਆਦਾ ਇੱਥੇ ਵਧੀ ਹੋਈ ਹੈ। ਆ ਕੂੜੇ ਕਰਕਟ ਦੇ ਆਉਣ ਨਾਲ ਜਿਹੜਾ ਗਾਵਾਂ ਵੀ ਬਹੁਤ ਜ਼ਿਆਦਾ ਵੱਧ ਚੁੱਕੀਆਂ ਨੇ। ਧੂੰਏਂ ਦਾ ਤਾਂ ਇੰਨਾ ਕੁ ਜ਼ਿਆਦਾ ਕੰਮ ਔਖਾ ਹੋਇਆ ਪਿਆ ਕਿ ਤੜਕੇ ਜਦੋਂ ਸਵੇਰੇ ਅਸੀਂ ਉੱਠਦੇ ਹਾਂ, ਉਹ ਵੀ ਸਾਨੂੰ ਧੂੰਆਂ ਹੀ ਅੱਗੋਂ ਨਜ਼ਰ ਆਉਂਦਾ, ਹੋਰ ਇਸ ਤੋਂ ਕੁਝ ਨਹੀਂ। ਸਾਡਾ ਕੋਈ ਮਾਰਨਿੰਗ ਜਿਹੜੀ ਸੈਰ ਹੈ ਉਹ ਸਾਡੀ ਧੂਏ ਨਾਲ ਹੀ ਹੁੰਦੀ ਹੈ।
ਕੀ ਮੰਗ ਕੀ ਕਰਦੇ ਹੋ?
ਬਸ ਅਸੀਂ ਇਹੀ ਚਾਹੁੰਦੇ ਹਾਂ ਕਿ ਇਹਨੂੰ ਇੱਥੋਂ ਹਟਾਇਆ ਜਾਵੇ ਤੇ ਇਹ ਜਿਹੜਾ ਜੋ ਅੱਗ ਲੱਗਦੀ ਇਹ ਵੀ ਬੰਦ ਕੀਤੀ ਜਾਵੇ ਤੇ ਜਿਹੜਾ ਸਾਰਾ ਕੂੜਾ ਚੁੱਕ ਕੇ ਕਿਤੇ ਪਾਸੇ ਲਿਜਾਇਆ ਜਾਵੇ। ਇੱਥੇ ਇਹ ਜਿਹੜਾ ਸਾਨੂੰ ਧੂਏ ਤੋਂ ਜਿਹੜੀ ਉਹ ਰਾਹਤ ਮਿਲ ਜੇ, ਸਾਨੂੰ ਮੱਖੀਆਂ ਮੱਛਰ ਤੋਂ ਜਿਹੜੀ ਉਹ ਸਾਨੂੰ ਰਾਹਤ ਮਿਲ ਜਾਵੇ। ਇਹ ਜਿਹੜਾ ਇੰਨਾ ਪ੍ਰਦੂਸ਼ਣ ਹੈ ਇਹਦੇ ਤੋਂ ਸਾਨੂੰ ਜਿਹੜੀ ਉਹ ਰਾਹਤ ਮਿਲ ਜਾਵੇ ਕਿ ਤਾਂ ਜੋ ਅਸੀਂ ਧੂਏ ਤੋਂ ਬਗੈਰ ਰਹਿਣਾ ਸਿੱਖ। ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ। ਇਹ ਬਾਰਡਰ ਰੋਡ ਹੈ ਫਿਰੋਜ਼ਪੁਰ ਕਿਲੇ ਵਾਲੇ ਚੌਂਕ ਤੋਂ ਸੈਣੀ ਵਾਲੇ ਬਾਰਡਰ ਨੂੰ ਜਾਂਦੀ ਜੋ ਸ਼ਹੀਦਾਂ ਦੀ ਸਮਾਗਮ ਸਮਾਧ।
ਕਿੰਨਾ ਪ੍ਰਦੂਸ਼ਣ ਫੈਲ ਰਿਹਾ ਹੈ ਇਸ ਕੂੜੇ ਦਾ?
ਪ੍ਰਦੂਸ਼ਣ ਦਾ ਜੀ ਪੁੱਛੋ ਹੀ ਨਾ, ਬਹੁਤ ਜ਼ਿਆਦਾ ਮੰਦਾ ਹਾਲਾਤ ਹੈ ਜੀ ਸਾਡੇ ਇੱਥੇ। ਮੰਨ ਲਓ ਇਸ ਟਾਈਮ ਤਾਂ ਜੀਣਾ ਹਰਾਮ ਹੋਇਆ ਪਿਆ ਹੈ ਇੱਥੇ। ਘਰ ਲਾਗੇ ਹੋਣ ਕਰਕੇ 24 ਘੰਟੇ ਹਰ ਵਕਤ ਮੰਨ ਲਓ ਧੂੰਆਂ ਦਾ ਸਾਹ ਲੈਂਦੇ ਹਾਂ ਅਸੀਂ ਤੇ ਬਹੁਤ ਮੰਦਾ ਹਾਲ ਕੀਤਾ ਪਿਆ ਹੈ। ਇਹਦੇ ਕਿਲੇ ਵਾਲੇ ਚੌਂਕ ਦੇ ਵਿੱਚ ਪੁਲਿਸ ਵਾਲੇ ਹਰ ਵਕਤ ਨਾਕਾ ਲਾ ਕੇ ਬਹਿੰਦੇ ਨੇ। ਇਹੋ ਹੀ ਪੁਲਿਸ ਵਾਲੇ ਜ਼ਿਮੀਂਦਾਰਾਂ ਦੇ ਖੇਤਾਂ 'ਚ ਪਰਾਲੀ ਵਾਲੇ ਧੂੰਆਂ ਫੜਨ ਜਾਂਦੇ ਨੇ, ਪਰ ਉੱਥੋਂ ਆਣ ਕੇ ਇੱਥੇ ਆਣ ਕੇ ਇਹਨਾਂ ਨੂੰ ਅੱਖਾਂ ਬੰਦ ਹੋ ਜਾਂਦੀਆਂ ਨੇ, ਕੋਈ ਨਹੀਂ ਦੀਂਦਾ। ਪਰ ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਵੀ ਸਾਡਾ ਇਹ ਜਲਦ ਤੋਂ ਜਲਦ ਹੱਲ ਕੀਤਾ ਜਾਵੇ, ਇਹਨੂੰ ਕੂੜੇ ਨੂੰ ਢੇਰ ਨੂੰ ਚੁਕਾਇਆ ਜਾਵੇ ਤਾਂ ਜੋ ਅਸੀਂ ਵੀ ਜੀਣਾ ਸਿੱਖ ਲਈਏ ਇਹਨਾਂ ਧੂਏ ਤੋਂ ਬਗੈਰ। ਬਹੁਤ ਮੰਦੇ ਹਾਲਾਤ ਨੇ ਜੀ ਸਾਡੇ। ਫਿਰ ਨਾਲ ਦੇਖੋ ਇਹ ਖੇਤ ਨੇ ਸਾਡੇ ਇੱਥੇ ਤਾਂ ਨਾਲੇ ਧੂਏ ਦੇ ਨਾਲ ਨਾਲ ਸਾਨੂੰ ਗਾਵਾਂ ਦੀ ਗਊਸ਼ਾਲਾ ਵੀ ਬਣਾ ਰੱਖੀ ਇਹਨਾਂ ਨੇ। ਗਾਵਾਂ ਵੀ ਵੇਖੋ ਕਿੰਨੀਆਂ ਇੱਥੇ ਨੇ, ਗਾਵਾਂ ਵੀ ਫਸਲ ਬਹੁਤ ਬਰਬਾਦ ਕਰਦੇ ਨਾਲ ਤੇ ਨਾਲ ਹੀ ਧੂਏ ਦਾ ਸਾਡਾ ਕੋਈ ਹੱਲ ਕੀਤਾ ਜਾਵੇ ਤਾਂ। ਧੰਨਵਾਦ ਜੀ।
ਕੀ ਨਾਮ ਕੀ ਬਾਜੀ ਤੁਹਾਡਾ?
ਮੇਰਾ ਨਾਮ ਦਰਸ਼ਨ ਸਿੰਘ ਹੈ ਜੀ।
ਦਰਸ਼ਨ ਸਿੰਘ, ਕੀ ਪਰੇਸ਼ਾਨੀ ਇੱਥੇ ਆ ਰਹੀ ਹੈ?
ਇੱਥੇ ਪਰੇਸ਼ਾਨੀ ਇੱਕ ਹੋਵੇ ਤਾਂ ਦੱਸੀਏ ਜੀ, ਇੱਥੇ ਪਰੇਸ਼ਾਨੀਆਂ ਹੀ ਪਰੇਸ਼ਾਨੀਆਂ ਨੇ ਜੀ। ਬਾਰਡਰ ਰੋਡ ਤੇ ਜੀ, ਕਿਲੇ ਵਾਲੇ ਚੌਂਕ ਦੇ ਕੋਲ ਜਿਹੜਾ ਹੁਸੈਨੀ ਵਾਲੇ ਬਾਰਡਰ ਨੂੰ ਰੋਡ ਜਾਂਦਾ ਜੀ, ਉਸ ਦੇ ਨਾਲ ਕੂੜਾ ਕਰਕਟ ਸਾਰਾ ਛਾਉਣੀ ਦਾ ਕੂੜਾ ਕਰਕਟ ਲਿਆ ਕੇ ਸੁੱਟਿਆ ਜਾਂਦਾ ਤੇ ਉਹਨੂੰ ਸਾਰੇ ਨੂੰ ਅੱਗ ਲਗਾਈ ਜਾਂਦੀ ਏ। ਇਹ 365 ਦਿਨ ਲਗਾਤਾਰ ਚੱਲਦਾ ਜੀ। ਇੱਥੋਂ ਸਾਰੇ ਅਫਸਰ, ਡੀਸੀ, ਐਸਡੀਐਮ, ਈਵਨ ਕਿ ਮੁੱਖ ਮੰਤਰੀ ਤੱਕ ਵੀ ਇਸ ਰੋਡ ਤੋਂ ਲੰਘ ਚੁੱਕੇ ਨੇ। ਉਹਨਾਂ ਦਾ ਕਿਸੇ ਦਾ ਧਿਆਨ ਹੀ ਨਹੀਂ ਇਸ ਵੱਲ ਪੈਂਦਾ ਵੀ ਇਹ ਬੜੇ ਵੱਡੇ ਕੂੜੇ ਦੇ ਢੇਰ ਨੇ, ਇੱਥੇ ਅੱਗ 365 ਦਿਨ ਲੱਗੀ ਰਹਿੰਦੀ। ਪਤਾ ਨਹੀਂ ਉਹਨਾਂ ਨੇ ਅੱਖਾਂ ਆਪਣੀਆਂ ਬੰਦ ਕੀਤੀਆਂ ਨਹੀਂ, ਅੱਖਾਂ ਬੰਦ ਕਰਕੇ ਲੰਘ ਜਾਂਦੇ ਨੇ। ਅਸੀਂ ਇਸ ਸੰਬੰਧੀ ਡੀਸੀ ਫਿਰੋਜ਼ਪੁਰ, ਕੰਟੋਨਮੈਂਟ ਬੋਰਡ ਦੇ ਸੀਓ, ਸਾਰੇ ਅਧਿਕਾਰੀਆਂ ਤੱਕ ਘੱਟ ਤੋਂ ਘੱਟ ਵੀ ਜ਼ਿਆਦਾ ਨਹੀਂ ਤੇ 10-10 ਵਾਰੀ ਅਸੀਂ ਮੰਗ ਪੱਤਰ ਦੇ ਚੁੱਕੇ ਹਾਂ ਜੀ, ਪਰ ਇਹਨਾਂ ਦੀ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕਦੀ। ਅਸੀਂ ਇਸ ਜਗ੍ਹਾ ਤੇ ਇੰਨੇ ਕੁ ਔਖੇ ਹੋਏ ਆ ਵੀ ਸਾਡੀ ਜਿਹੜੀ ਸਵੇਰ ਦੀ ਗੁੱਡ ਮਾਰਨਿੰਗ ਹੁੰਦੀ ਨਾ, ਉਹ ਧੂਏ ਨਾਲ ਹੁੰਦੀ ਹੈ, ਗੇਟ ਬੰਦ ਕਰਕੇ ਅੰਦਰ ਹੀ। ਸਾਡੇ ਬਜ਼ੁਰਗ ਬੱਚੇ ਇੰਨੇ ਕੁ ਜ਼ਿਆਦਾ ਬਿਮਾਰੀਆਂ ਦੇ ਸ਼ਿਕਾਰ ਹੋਏ ਪਏ ਨੇ, ਬੇਹੱਦ ਕੋਈ ਉਹਦਾ ਇਲਾਜ ਡਾਕਟਰ ਵੀ ਸਾਨੂੰ ਹੱਥ ਖੜੇ ਕਰਨ ਤੱਕ ਪਹੁੰਚ ਗਏ ਨੇ। ਸਾਡੀ ਪ੍ਰਸ਼ਾਸਕ ਇਹ ਬੇਨਤੀ ਹੈ ਵੀ ਇਸ ਕੂੜੇ ਕਰਕਟ ਦੇ ਢੇਰ ਨੂੰ ਚੁਕਾਇਆ ਜਾਵੇ ਤੇ ਇਸ ਜਿਹੜੀ ਲੱਗਦੀ ਅੱਗ ਇੱਥੇ ਕੂੜਾ ਕਰਕਟ ਨੂੰ ਬੰਦ ਕੀਤਾ ਜਾਵੇ, ਨਾ ਸੁੱਟਿਆ ਜਾਵੇ। ਸਾਡੀ ਜਿਹੜੀ ਰਿਹਾਇਸ਼ ਹੈ ਪਿਛਲੇ 50 ਸਾਲ ਤੋਂ ਬਿਲਕੁਲ 50 ਮੀਟਰ ਦੀ ਦੂਰੀ ਤੇ ਹੈ ਜੀ, ਪਰ ਪ੍ਰਸ਼ਾਸਨਿਕ ਅਧਿਕਾਰੀ ਇਸ ਗੱਲ ਤੇ ਕੋਈ ਗੌਰ ਨਹੀਂ ਕਰਦਾ। ਪ੍ਰਸ਼ਾਸਨਿਕ ਅਧਿਕਾਰੀਆਂ ਦੁਆਰਾ ਜੇ ਕਿਤੇ ਕੋਈ ਕਿਸਾਨ ਅੱਗ ਲਗਾਉਂਦਾ ਤੇ ਉਹਦੇ ਤੇ ਭੱਜ ਕੇ ਜਾਂਦੇ ਨੇ, ਸਾਡਾ ਸੈਟੇਲਾਈਟ ਕੰਮ ਕਰਦਾ। ਪਤਾ ਨਹੀਂ ਇੱਥੇ ਸੈਟੇਲਾਈਟ ਇਹਨਾਂ ਨੇ ਕਿਉਂ ਬੰਦ ਕੀਤਾ ਹੈ, ਵੀ ਇਹ ਸੈਟੇਲਾਈਟ ਇਹਨਾਂ ਨੂੰ ਸ਼ੋਅ ਨਹੀਂ ਹੋ ਰਿਹਾ। ਇਹ ਸਾਰਾ ਪ੍ਰਸ਼ਾਸਕ ਦੁਆਰਾ, ਪ੍ਰਸ਼ਾਸਨਿਕ ਅਧਿਕਾਰੀਆਂ ਦੁਆਰਾ ਹੀ ਕੰਮ ਕੀਤਾ ਜਾ ਰਿਹਾ ਜੀ, ਕਿਉਂਕਿ ਅਸੀਂ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਸਾਡੇ ਤੇ ਇਹਨਾਂ ਦੇ ਇਸ ਚੀਜ਼ ਤੇ ਕਿਸੇ ਦੀ ਕੋਈ ਨਜ਼ਰ ਨਹੀਂ ਜਾ ਰਹੀ। ਅਸੀਂ ਬਾਰ-ਬਾਰ ਇਹਨਾਂ ਨੂੰ ਇਹ ਕਹਿ ਲਿਆ ਵੀ ਤੁਸੀਂ 2 ਦਿਨ ਵੀ ਸਾਡੇ ਕੋਲ ਉੱਥੇ ਕੱਟ ਕੇ ਦਿਖਾ ਦਿਓ ਤੇ ਅਸੀਂ ਤੁਹਾਡੇ ਕੋਲ ਇੱਕ ਦਿਨ ਵੀ ਆ ਕੇ ਸ਼ਿਕਾਇਤ ਨਹੀਂ ਕਰਾਂਗੇ ਇਸ ਚੀਜ਼ ਦੀ। ਜੋ ਉੱਥੋਂ ਦੇ ਹਾਲਾਤ ਨੇ, ਤੁਸੀਂ ਹੁਣ ਕੈਮਰਾਮੈਨ ਨੇ ਤੁਹਾਨੂੰ ਦਿਖਾਇਆ, ਵੀ ਕਿੰਨਾ ਕਾਲਾ ਧੂੰਆਂ, ਗੰਦੇ ਲਿਫਾਫਿਆਂ ਦਾ ਧੂੰਆਂ ਨਿਕਲ ਰਿਹਾ ਤੇ ਨਾਲ ਹੀ ਸਾਡੀ ਜ਼ਮੀਨ ਹੈ। ਜਦੋਂ ਇਹਨਾਂ ਨਾ ਇਹਨਾਂ ਕੋਲ ਕੋਈ ਫਾਇਰ ਬ੍ਰਿਗੇਡ ਗੱਡੀ ਹੁੰਦੀ, ਜਦੋਂ ਅੱਗ ਲੱਗੀ ਅਸੀਂ ਇਹਨਾਂ ਨੂੰ ਕਹਿੰਦੇ ਹਾਂ ਤੇ ਕਹਿੰਦੇ ਸਾਡੇ ਕੋਲ ਗੱਡੀ ਨਹੀਂ ਹੈਗੀ। ਇੰਨਾ ਕੁ ਧੂੰਆਂ, ਇੰਨਾ ਕੁ ਪੋਲਿਊਸ਼ਨ ਵਧਿਆ ਪਿਆ ਜੀ, ਪੁੱਛੋ ਨਾ ਜੀ। ਸਾਡੀ ਹੱਥ ਜੋੜ ਕੇ ਬੇਨਤੀ ਹੈ ਪਰ ਅਧਿਕਾਰੀਆਂ ਅੱਗੇ ਵੀ ਇਸ ਨੂੰ ਖਤਮ ਕੀਤਾ ਜਾਵੇ, ਜਲਦ ਤੋਂ ਜਲਦ ਇਹਦਾ ਹੱਲ ਕੀਤਾ ਜਾਵੇ।
ਤੇ ਉਧਰ ਹੀ ਡੀਸੀ ਦਫ਼ਤਰ ਦੇ ਮੁਲਾਜ਼ਮਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਪੂਰੇ ਪੰਜਾਬ ਭਰ ਦੇ ਮੁਲਾਜ਼ਮ ਇਕੱਠੇ ਹੋ ਕੇ ਇਹਨਾਂ ਵੱਲੋਂ ਹੁਣ ਰੈਲੀ ਕੀਤੀ ਗਈ ਹੈ। ਦੱਸ ਦਈਏ ਕਿ ਲੁਧਿਆਣਾ ਦੇ ਡੀਸੀ ਦਫ਼ਤਰ ਦੇ ਮੁਲਾਜ਼ਮਾਂ ਦੇ ਵੱਲੋਂ ਹੜਤਾਲ ਕਰਨ ਦਾ ਐਲਾਨ ਕੀਤਾ ਗਿਆ ਤੇ ਪੂਰੇ ਪੰਜਾਬ ਦੇ ਵਿੱਚੋਂ ਹੁਣ ਬਰਨਾਲਾ ਦੇ ਵਿੱਚ ਜਾ ਕੇ ਰੈਲੀ ਕੀਤੀ ਜਾਣੀ ਹੈ। ਦਰਅਸਲ ਡੀਸੀ ਦਫ਼ਤਰ ਦੇ ਮੁਲਾਜ਼ਮਾਂ ਦੀਆਂ ਪੁਰਾਣੀਆਂ ਪੈਨਸ਼ਨਾਂ ਬਹਾਲ ਕਰਨ ਤੇ ਹੋਰ ਮੰਗਾਂ ਸੰਬੰਧੀ ਲੁਧਿਆਣਾ ਦੇ ਵਿੱਚ ਹੜਤਾਲ ਕੀਤੀ ਗਈ। ਦੂਜੇ ਪਾਸੇ ਡੀਸੀ ਦਫ਼ਤਰ ਕੰਮ ਆਉਣ ਵਾਲੇ ਲੋਕ ਕਾਫੀ ਪਰੇਸ਼ਾਨ ਹੋਏ ਤੇ ਉਹਨਾਂ ਦੇ ਵਿੱਚ ਨਿਰਾਸ਼ਾ ਵੀ ਨਜ਼ਰ ਆਈ। ਲੋਕਾਂ ਦਾ ਕਹਿਣਾ ਹੈ ਕਿ ਉਹ ਆਪਣੀ ਦਿਹਾੜੀ ਤੋੜ ਕੇ ਕੰਮ ਕਰਵਾਉਣ ਆਉਂਦੇ ਨੇ, ਪਰ ਅੱਗੋਂ ਹੜਤਾਲ ਹੋਣ ਦੇ ਕਾਰਨ ਉਹਨਾਂ ਨੂੰ ਕਾਫੀ ਖੱਜਲ ਖੁਆਰ ਹੋਣਾ ਪੈਂਦਾ ਹੈ। ਉਹਨਾਂ ਕਿਹਾ ਕਿ ਹੜਤਾਲ ਸੰਬੰਧੀ ਨਾ ਤਾਂ ਕੋਈ ਜਾਣਕਾਰੀ ਦਿੱਤੀ ਗਈ, ਜਿਸ ਨਾਲ ਕਿ ਉਹ ਕਾਫੀ ਪਰੇਸ਼ਾਨ ਹੋ ਰਹੇ ਨੇ।
ਸਰ, ਕੀ ਨਾਮ ਹੈ ਜੀ?
ਕਰਮਜੀਤ ਸਿੰਘ।
ਕੀ ਨਾਮ ਹੈ ਤੁਹਾਡਾ? ਅੱਛਾ, ਕਿਹੜੀ ਜਗ੍ਹਾ ਤੋਂ ਆਏ?
ਪਾਸੀ ਨਗਰ, ਪੱਖਾ ਰੋਡ।
ਅੱਛਾ, ਲੁਧਿਆਣਾ ਡੀਸੀ ਦਫ਼ਤਰ ਪਹੁੰਚੇ ਹੋ, ਕੰਮ ਕਰਾਉਣ ਪਹੁੰਚੇ ਸੀ?
ਹਾਂਜੀ ਹਾਂਜੀ।
ਤੁਹਾਨੂੰ ਪਤਾ ਸੀ ਇੱਥੇ ਹੜਤਾਲ ਹੈ?
ਨਹੀਂ ਸਰ, ਪਤਾ ਨਹੀਂ ਸੀ।
ਅੱਛਾ, ਕਿੰਨੇ ਵਜੇ ਆਏ ਸੀਗੇ?
ਬਸ ਹੁਣੇ ਹੀ ਆ ਰਹੇ ਹਾਂ।
ਅੱਛਾ, ਕਿੰਨੀ ਕਿੰਨੀ ਖੱਜਲ ਖੁਆਰੀ ਹੁੰਦੀ ਹੈ ਜਦੋਂ?
ਪਰਸੋਂ ਆਏ ਸੀਗੇ। ਹੁਣ ਖੱਜਲ ਖੁਆਰੀ ਆ, ਹੁਣ ਫਿਰ ਘਰੇ ਵਾਪਸ ਜਾਵਾਂਗੇ।
ਕਿੰਨੇ ਕਿੰਨੇ ਕੁ ਕੋਈ ਜਿਵੇਂ ਬੰਦਾ ਕੰਮ ਕਾਰ ਵਾਲਾ ਹੁੰਦਾ, ਦਿਹਾੜੀ ਵੀ ਟੁੱਟਦੀ ਹੈ।
ਇਹ ਤਾਂ ਹੈ ਜੀ, ਦਿਹਾੜੀ ਤਾਂ ਟੁੱਟਦੀ।
ਹੁਣ ਕਹਿੰਦੇ ਹੜਤਾਲ ਆ, ਪਰ ਹਜੇ ਦੱਸਿਆ ਨਾ ਇਹਨਾਂ ਨੇ ਕਿੰਨੇ ਚਿਰ ਦੀ।
ਨਹੀਂ, ਅੱਜ ਅਖਬਾਰ 'ਚ ਵੀ ਨਹੀਂ ਪੜ੍ਹਿਆ ਹੈਗਾ ਕੋਈ ਹੜਤਾਲ ਬਾਰੇ।
ਅੱਛਾ, ਚਲੋ।
ਹਾਂਜੀ। ਹਾਂ ਹਾਂਜੀ, ਫਿਰ ਘਰੋਂ ਨਾ ਆਉਂਦੇ।
ਕੀ ਨਾਮ ਹੈ?
ਗੁਰਦੀਪ ਸਿੰਘ।
ਅੱਛਾ, ਕਿੱਥੋਂ ਆਏ ਹੋ?
ਮੈਂ ਮੁੱਲਾਂਪੁਰ ਤੋਂ ਆਇਆ ਜੀ।
ਅੱਛਾ, ਕਿੱਥੇ ਕੀ ਕੰਮ ਕਰਾਉਣਾ ਹੈ?
ਕੰਮ ਸੀ, ਅਸਲਾ ਸੰਬੰਧੀ ਕੰਮ ਸੀ ਮੈਨੂੰ ਕੋਈ ਆਪਣਾ।
ਅੱਛਾ, ਤੁਹਾਨੂੰ ਪਤਾ ਸੀ ਅੱਜ ਹੜਤਾਲ ਆ ਡੀਸੀ ਦਫ਼ਤਰ?
ਨਹੀਂ, ਪਤਾ ਨਹੀਂ ਸੀ।
ਅੱਛਾ, ਕਿੰਨੇ ਵਜੇ ਆਏ ਸੀਗੇ?
ਮੈਂ ਹੋ ਗਿਆ ਤਕਰੀਬਨ ਅੱਧਾ ਘੰਟਾ ਹੋ ਗਿਆ ਆਏ ਨੂੰ।
ਅੱਧਾ ਘੰਟਾ।
ਹਾਂਜੀ।
ਅੱਛਾ, ਕਿੰਨੀ ਖੱਜਲ ਖੁਆਰੀ ਹੁੰਦੀ?
ਖੱਜਲ ਤਾਂ ਫਿਰ ਮੈਂ ਆ ਕੇ ਦੇਖਿਆ, ਦਰਵਾਜ਼ਾ ਲੱਗਿਆ ਸੀਗਾ, ਇੱਧਰ ਉੱਧਰੋਂ ਪਤਾ ਕਰਨ ਦੀ ਕੋਸ਼ਿਸ਼ ਕਰ ਰਿਹਾ ਵੀ ਅੱਜ ਕਿਉਂ ਮਤਲਬ ਬੰਦ ਕਿਉਂ ਆ।
ਕਾਰਨ ਪਤਾ ਲੱਗਿਆ ਤੁਹਾਨੂੰ?
ਨਹੀਂ ਪਤਾ, ਕਾਰਨ ਦਾ ਕੋਈ ਨਹੀਂ ਪਤਾ ਲੱਗਿਆ।
ਅੱਛਾ, ਕੱਲ੍ਹ ਨੂੰ ਫਿਰ ਹੁਣ ਤੁਹਾਨੂੰ ਆਉਣਾ ਪੈਣਾ।
ਕੱਲ੍ਹ ਨੂੰ ਆਉਣਾ ਪੈਣਾ ਜੀ, ਹਾਂਜੀ।
ਕਿਹੜੀ ਜਗ੍ਹਾ ਤੋਂ ਆਏ ਸੀਗੇ?
ਮੁੱਲਾਂਪੁਰ ਤੋਂ ਆਇਆ ਜੀ, ਹਾਂਜੀ।
ਮੁੱਲਾਂਪੁਰ ਤੋਂ।
ਹਾਂਜੀ,
ਜੀ ਸਰ, ਪਹਿਲਾ ਸ਼ੁਭ ਨਾਮ?
ਮੈਂ ਵਿਕਾਸ ਕੁਮਾਰ, ਪ੍ਰਧਾਨ ਡੀਸੀ ਦਫ਼ਤਰ ਲੁਧਿਆਣਾ EMPLOYEE union. ਜਿਹੜੀ ਸਾਡੀ ਜੇ ਹੜਤਾਲ ਆ, ਜਿਹੜੀ ਸਰਕਾਰ ਸਾਡੇ ਪਿੱਛੇ ਕਈ ਸਾਲਾਂ ਤੋਂ ਜਿਹੜੀਆਂ ਸਾਡੀਆਂ ਮੰਗਾਂ ਨਹੀਂ ਮੰਨ ਰਹੀ, ਸਾਡੀ ਪੁਰਾਣੀ ਪੈਨਸ਼ਨ ਸਕੀਮ ਦੇ ਜਿਹੜੇ ਬਹਾਨੇ ਲਗਾ ਰਹੇ ਨੇ, ਹੋਰ ਵੀ ਸਾਡੀ ਜਿਹੜੀ ਡੀਏ ਭੱਤੇ ਆ ਉਹ ਵੀ ਨਹੀਂ ਦੇ ਰਹੇ। ਇਸ ਤੋਂ ਇਲਾਵਾ ਸਾਡੀ ਇੱਕ ਦੋ ਲੈਟਰਾਂ ਸੀਗੀਆਂ, ਜਿਵੇਂ 2015 ਦੀ ਲੈਟਰ ਵਾਪਸ ਗਿਆ, 2020 ਦੀ ਇੱਕ ਲੈਟਰ ਸੀਗੀ, ਜਿਹੜੀ 4 ਸਾਲਾਂ ਤੋਂ ਜਿਹੜੀ ਸਾਡੀ ਤਰੱਕੀਆਂ ਰੋਕੀਆਂ ਹੋਈਆਂ, 4/9/14 ਦੀ ਰੋਕੀ, ਉਹਦੇ ਸੰਬੰਧ ਵਿੱਚ ਸਾਡੀ ਜਿਹੜੀ ਜੀ ਹੜਤਾਲ ਕੀਤੀ ਗਈ ਆ ਤੇ ਸਾਡੇ ਪੂਰੇ ਪੰਜਾਬ ਸਮੂਹਿਕ ਛੁੱਟੀ ਲੈ ਕੇ ਬਰਨਾਲੇ ਵਿਖੇ ਰੈਲੀ ਤੇ ਗਿਆ ਹੈ।
ਕਿੰਨੇ ਦਿਨ ਦੀ ਹੜਤਾਲ ਹੈ ਸਰ ਇਹ?
ਸਰ, ਇਹ ਸਿਰਫ ਹਜੇ ਅੱਜ ਦੀ ਕਾਲ ਆ ਜੀ, ਬਾਕੀ ਕੱਲ੍ਹ ਮੀਟਿੰਗ ਹੈ ਜੀ ਤੇ ਕੱਲ੍ਹ ਮੀਟਿੰਗ ਤੋਂ ਬਾਅਦ ਹੀ ਪਤਾ ਲੱਗੂਗਾ ਜੀ ਇਹ ਹੜਤਾਲ ਅੱਗੇ ਵਧੇਗੀ ਕਿ ਨਹੀਂ।
ਅੱਛਾ, ਜਿਵੇਂ ਤੁਸੀਂ ਹੜਤਾਲ ਕਰਨ ਜਾ ਰਹੇ ਹੋ, ਤੁਸੀਂ ਇਹ ਇਸ ਸੰਬੰਧੀ ਕੋਈ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ, ਉੱਚ ਅਧਿਕਾਰੀ ਨਾਲ ਗੱਲਬਾਤ ਕੀਤੀ ਹੋਵੇ ਕੋਈ?
ਹਾਂ, ਸਾਡੀ ਉੱਚ ਅਧਿਕਾਰੀਆਂ ਨਾਲ ਸਾਰਿਆਂ ਨਾਲ ਗੱਲਬਾਤ ਹੋਈ ਹੈ ਜੀ।
ਕੀ ਕਹਿੰਦੇ?
ਉਹਨਾਂ ਨੇ ਸਾਰਿਆਂ ਨੂੰ ਅਸੀਂ ਦੱਸਤਾ ਵੀ ਪੰਜਾਬ ਦੀ ਕਾਲ ਹੈ ਜੀ, ਚੰਡੀਗੜ੍ਹ ਤੋਂ ਸਾਨੂੰ ਕਾਲ ਆਈ ਹੋਈ ਆ, ਕਿਉਂਕਿ ਸਮੂਹ ਜਥੇਬੰਦੀਆਂ ਸਾਨੂੰ ਇਹੀ ਗੱਲ ਕਰ ਰਹੀਆਂ ਵੀ ਜਿਹੜੀ ਸਾਡੀ ਓਲਡ ਪੁਰਾਣੀ ਜਿਹੜੀ ਪੈਨਸ਼ਨ ਸਕੀਮ ਆ, ਉਹਨੂੰ ਬਹਾਲ ਕਰਾਈ ਜਾਵੇ।
ਹਾਂ।
ਜਦ ਤੱਕ ਉਹ ਨਹੀਂ ਹੁੰਦੀ, ਤਦ ਤੱਕ ਸਾਡਾ ਇਹ ਸੰਘਰਸ਼ ਜਾਰੀ ਰਹੇਗਾ।
ਅੱਛਾ, ਲੋਕ ਬੜੇ ਖੱਜਲ ਖੁਆਰ, ਜਿਵੇਂ ਲੋਕਾਂ ਨੂੰ ਪਹਿਲਾਂ ਦੱਸਿਆ ਨਹੀਂ ਗਿਆ ਜਾਂ ਤਾਂ ਕਹਿੰਦੇ ਕਹਿੰਦੇ ਸਾਨੂੰ।
ਨਹੀਂ, ਲੋਕਾਂ ਨੂੰ ਤਾਂ ਅਸੀਂ 15 ਦਿਨ ਤੋਂ ਪਹਿਲਾਂ ਹੀ ਨੋਟਿਸ ਜਾਰੀ ਕੀਤਾ ਜੀ।
ਹੂੰ
ਸਾਰੇ ਪਿੱਛੇ ਅਖਬਾਰਾਂ 'ਚ ਵੀ ਦਿੱਤਾ ਹੈ, 2-3 ਦਿਨ ਪਹਿਲੇ ਅਖਬਾਰ 'ਚ ਦਿੱਤਾ ਵੀ ਸਾਡੀ ਇਸ ਤਰੀਕ ਨੂੰ ਸਟ੍ਰਾਈਕ ਆ, ਬਰਨਾਲੇ ਸਾਡੀ ਰੈਲੀ ਆ, ਵੀ ਇਸ ਕਰਕੇ ਲੋਕਾਂ ਨੂੰ ਅਸੀਂ ਪਹਿਲੇ ਕਹਿ ਤਾ ਵੀ ਅੱਜ ਸਾਡਾ ਕੰਮ ਨਹੀਂ ਹੋਊਗਾ।
ਹੂੰ।
ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਦੇ ਲਈ ਪਾਕਿਸਤਾਨ ਜਾਣ ਵਾਸਤੇ ਸਿੱਖ ਸ਼ਰਧਾਲੂਆਂ ਨੂੰ ਸ਼੍ਰੋਮਣੀ ਕਮੇਟੀ ਦੇ ਵੱਲੋਂ ਪਾਸਪੋਰਟ ਤੇ ਵੀਜ਼ਾ ਦਿੱਤੇ ਗਏ ਨੇ। ਤਾਂ 14 ਨਵੰਬਰ ਨੂੰ ਇਹ ਸਿੱਖ ਸ਼ਰਧਾਲੂਆਂ ਦਾ ਜੱਥਾ ਸ਼੍ਰੋਮਣੀ ਕਮੇਟੀ ਦੇ ਵੱਲੋਂ ਅਟਾਰੀ ਵਾਹਗਾ ਸਰਹੱਦ ਦੇ ਰਾਹੀਂ ਪਾਕਿਸਤਾਨ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਜਾਵੇਗਾ। ਸ਼੍ਰੋਮਣੀ ਕਮੇਟੀ ਦੇ ਵੱਲੋਂ 2244 ਸ਼ਰਧਾਲੂਆਂ ਦੇ ਪਾਸਪੋਰਟ ਵੀਜ਼ਾ ਦੇ ਲਈ ਭੇਜੇ ਗਏ ਸਨ, ਜਿਨ੍ਹਾਂ ਦੇ ਵਿੱਚੋਂ 1481 ਸਿੱਖ ਸ਼ਰਧਾਲੂਆਂ ਨੂੰ ਵੀਜ਼ਾ ਨਹੀਂ ਮਿਲਿਆ ਤੇ 763 ਸ਼ਰਧਾਲੂ ਜੋ ਕਿ ਗੁਰੂ ਧਾਮ ਦੇ ਹੁਣ ਦਰਸ਼ਨ ਕਰਨ ਦੇ ਲਈ ਜਾਣਗੇ। 14 ਨਵੰਬਰ ਨੂੰ ਵਾਹਗਾ ਬਾਰਡਰ ਦੇ ਰਸਤੇ ਨਨਕਾਣਾ ਸਾਹਿਬ ਪਾਕਿਸਤਾਨ ਦੇ ਲਈ ਰਵਾਨਾ ਹੋਣਗੇ। ਇੱਥੇ ਸਮਾਗਮਾਂ ਦੇ ਵਿੱਚ ਸ਼ਮੂਲੀਅਤ ਕਰਨਗੇ ਤੇ ਉਸ ਤੋਂ ਬਾਅਦ 23 ਨਵੰਬਰ ਨੂੰ ਇਹ ਜੱਥਾ ਭਾਰਤ ਵਾਪਸ ਆਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਮ ਤੁਹਾਡਾ?
ਚਰਨਜੀਤ ਕੌਰ ਜੀ।
ਕੀ ਕਹਿਣਾ ਚਾਹੁੰਦੇ, ਕਿਹੜੇ ਇਲਾਕੇ ਚੋਂ ਆਏ ਜੀ ਤੁਸੀਂ?
ਮੋਹਾਲੀ ਜ਼ਿਲ੍ਹੇ ਤੋਂ ਆਏ ਹਾਂ ਜੀ।
ਹਾਂ, ਕੀ
ਕਹਿਣਾ ਚਾਹੁੰਦੇ ਹਾਂ ਜੀ, ਵੀਜ਼ੇ ਲਾ ਕੇ ਬਹੁਤ ਖੁਸ਼ੀ ਹੋਈ ਹੈ।
ਹਾਂ, ਅੱਛਾ,
ਹਾਂਜੀ, ਬਾਕੀ ਜਿਹੜੇ ਰਹਿ ਗਏ ਉਹਨਾਂ ਦੇ ਵੀ ਲੱਗਣੇ ਚਾਹੀਦੇ ਸੀ।
ਇੰਤਜ਼ਾਰ ਕਿੰਨਾ ਰਹਿੰਦਾ ਹਰ ਸਾਲ ਕਿ ਕਿਸੇ ਤਰੀਕੇ ਵੀਜ਼ਾ ਲੱਗ
ਇਹ ਪਹਿਲੇ ਵਾਰੀ ਅਪਲਾਈ ਕਰੇ ਸੀ, ਪਹਿਲੇ ਵਾਰੀ ਲੱਗ ਗਏ ਸੀ।
ਲੱਗ ਗਿਆ?
ਹਾਂਜੀ।
ਬੜੇ ਸ਼ਰਧਾਲੂ ਹੈ ਜਿਹਨਾਂ ਦਾ ਨਹੀਂ ਵੀਜ਼ਾ ਲੱਗਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਉਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ, ਵੀ ਉਹਨਾਂ ਦੇ ਵੀ ਵੀਜ਼ੇ ਲੱਗਣੇ ਚਾਹੀਦੇ ਸੀ। ਜਿਨ੍ਹਾਂ ਦੀ ਉਮਰ ਹੁਣ 80 ਸਾਲ ਦੀ ਹੋ ਗਈ, ਉਹਨਾਂ ਆਸਾਂ ਟੁੱਟ ਗਈਆਂ ਹੁਣ ਵੀ ਅੱਗੇ ਨੂੰ ਪਤਾ ਨਹੀਂ ਜਾਣਾ ਜਾਂ ਨਹੀਂ ਜਾਣਾ, ਉਹ ਰਹਿ ਗਏ ਜਿਸ ਤਰ੍ਹਾਂ ਮੈਂ।
ਹੂੰ ਹੂੰ ਇੱਕ ਖਿੱਚ ਆ ਜਿਹੜੀ ਗੁਰੂ ਧਾਮਾਂ ਦੇ ਦਰਸ਼ਨ ਕਰਨ ਦੀ, ਵਿਛੜੀ ਜਿਹੜੇ ਸਾਡੇ ਗੁਰਧਾਮ ਨੇ, ਉਹਨਾਂ ਦੇ ਦਰਸ਼ਨ ਕਰਨ ਦੀ ਖਿੱਚ ਹੁੰਦੀ ਹੈ, ਤਾਂ ਉਹ ਖਿੱਚ।
ਹਾਂਜੀ। ਹਾਂਜੀ। ਹਾਂਜੀ, ਬਹੁਤ ਦਿਲ ਨੂੰ ਬਹੁਤ ਜ਼ਿਆਦਾ ਖਿੱਚ ਸੀ ਵੀ ਆਪਾਂ ਵੀ ਦਰਸ਼ਨ ਕਰਕੇ ਆਈਏ ਆਪਣੇ ਗੁਰੂਆਂ ਦੇ।
ਹੂੰ।
ਅੱਜ ਫਿਰ ਪਰਮਾਤਮਾ ਨੇ ਸੁਣ ਲਈ ਅੱਜ ਸਾਡੀ, ਵੀਜ਼ਾ ਲੱਗ।
ਅੱਜ ਤੁਹਾਨੂੰ ਕਿੰਨੇ ਦਿਨ ਦਾ ਟੂਰ ਮਿਲਿਆ ਜੀ?
ਇਹ 10 ਦਿਨ ਦਾ ਮਿਲਿਆ ਜੀ।
ਕਿਹੜੇ ਕਿਹੜੇ ਗੁਰੂ ਧਾਮਾਂ ਦੇ ਦਰਸ਼ਨ ਕਰਵਾਉਣ ਵਾਸਤੇ ਭੇਜੇ? ਕਿੰਨੇ ਕਿੰਨੇ ਗੁਰੂ ਧਾਮਾਂ ਦੇ ਗਿਆ ਦਰਸ਼ਨ?
ਪੰਜ ਕਦੋਂ ਹੋਣੇ ਜੀ, ਉਸ ਤੋਂ ਪਹਿਲੇ ਵਾਰੀ ਜਾ ਰਹੇ ਆ, ਪਤਾ ਨਹੀਂ। ਹਾਂਜੀ।
ਫਤਿਹ ਜੀ। ਮੇਰਾ ਨਾਮ ਅਮਰਜੀਤ ਕੌਰ ਆ, ਅਸੀਂ ਲੁਧਿਆਣੇ ਤੋਂ ਆਏ ਹਾਂ ਜੀ। ਤੇ ਸਾਡਾ ਵੀਜ਼ਾ ਅਸੀਂ ਪਿਛਲੀ ਵਾਰ ਵੀ ਲਗਾਇਆ ਸੀ, ਸਾਡਾ ਬਿਲਕੁਲ ਨਹੀਂ ਆਇਆ। ਐਤਕੀ ਉਹ ਪਾਤਸ਼ਾਹ ਦੀ ਮਿਹਰ ਹੋਈ ਆ, ਸਾਡਾ ਵੀਜ਼ਾ ਆ ਗਿਆ ਦੋਨਾਂ ਜਣਿਆਂ ਦਾ ਜੀ। ਮੇਰੀ ਮਦਰ ਲੋ ਉਹਨਾਂ ਦਾ ਨਹੀਂ ਆਇਆ, ਉਹ ਨਿਰਾਸ਼ ਆ। ਮੈਂ ਕਿਹਾ ਮਾਤਾ ਜੀ, ਜੇ ਮੇਰੀ ਜਗ੍ਹਾ ਤੁਸੀਂ ਜਾ ਸਕਦੇ ਤਾਂ ਮੈਂ ਤੁਹਾਨੂੰ ਭੇਜ ਸਕਦੀ ਹਾਂ, ਪਰ ਨਹੀਂ ਗੱਲ ਬਣਨੀ ਇਹ ਵਾਲੀ। ਪਰ ਅਸੀਂ ਇਹ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਹੁਣ ਅਗਲੇ ਸਾਲ ਜਿਨ੍ਹਾਂ ਦੇ ਨਹੀਂ ਆਏ ਉਹਨਾਂ ਦੇ ਵੀ ਆਉਣ, ਤੇ ਹੋਰ ਵੀ ਜਿਹੜੇ ਲਾਉਣ ਉਹਨਾਂ ਦੇ ਵੀ ਆਉਣ।
ਕਿੰਨੀ ਤਾਂਘ ਰਹਿੰਦੀ ਹਰ ਵਾਰ?
ਬਹੁਤ ਮੈਨੂੰ ਤਾਂ ਵੀਰ ਜੀ ਇੰਨੀ ਕੁ ਖੁਸ਼ੀ ਆ ਨਾ, ਮੈਂ ਦੱਸ ਨਹੀਂ ਸਕਦੀ ਤੁਹਾਨੂੰ ਕਿ ਮੈਂ ਸ਼ੁਰੂ ਦਿਨ ਤੋਂ ਮੈਨੂੰ ਇਹ ਬੰਨੇ ਲਗਨ ਵੀ ਬਹੁਤ ਸੀਗੀ ਤੇ ਹੁਣ ਵੀ ਮੈਨੂੰ ਇਸ ਟਾਈਮ ਬਹੁਤ ਖੁਸ਼ੀ ਹੈ ਕਿ ਅਸੀਂ ਜਾ ਰਹੇ ਜਿਹੜੇ ਸਾਨੂੰ ਜਾਣ ਦੀ ਇੰਨੀ ਖੁਸ਼ੀ ਆ, ਹਜੇ ਉੱਥੇ ਜਾ ਕੇ ਪਤਾ ਨਹੀਂ ਸਾਨੂੰ ਕਿੰਨੀ ਖੁਸ਼ੀ ਮਿਲਣੀ ਆ ਕਿ ਇੰਨਾ ਸਾਡਾ ਮਨ ਖੁਸ਼ ਹੈ ਅੰਦਰੋਂ।
ਹੂੰ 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 ਹੂੰ।
ਸਾਡੇ ਬੱਚੇ ਬਹੁਤ ਖੁਸ਼ ਹੈ ਕਿ ਚਲੋ ਸਾਡੇ ਮੰਮੀ ਡੈਡੀ ਜਾ ਰਹੇ, ਮਾਤਾ ਪਿਤਾ ਜੀ, ਅੱਗੇ ਸਾਡੀ ਵੀ ਕਿਤੇ ਆਸ ਸਾਨੂੰ ਵੀ ਮਿਲੂਗੀ।
ਤੇ ਵਾਹਿਗੁਰੂ ਸਰਕਾਰ ਨੂੰ ਅਸੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਉਹਨਾਂ ਦੀ ਬੇਨਤੀ ਹੈ ਉਹਨਾਂ ਦੇ ਵੱਲ ਵੀ ਕਿ ਤੁਸੀਂ ਇੱਦਾਂ ਕਰੋ ਕਿ ਅੱਗੇ ਤੋਂ ਓਨੇ ਪਾਸਪੋਰਟ ਫੜਿਆ ਕਰੋ ਜਿੰਨੇ ਤੁਸੀਂ ਵੀਜ਼ਾ ਦੇਣਾ ਵਾ, ਕਿ ਬਾਕੀ ਨਾ ਨਾਰਾਜ਼ ਹੋਣ ਵੀ, ਕਿ ਬਾਕੀਆਂ ਦੇ ਦਿਲ ਕਿੱਦਾਂ ਖਰਾਬ ਹੁੰਦੇ ਆ ਕਿ ਨਹੀਂ ਆਏ।
ਸਰਕਾਰ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਜਿਹੜੇ ਲੋਕ ਰਹਿ ਗਏ ਨੇ, ਜਿਹੜੇ ਨਹੀਂ ਜਾ ਸਕੇ? ਦਿਲ ਟੁੱਟ ਜਾਂਦਾ।
ਹੁਣ ਸਾਡਾ ਪਿਛਲੀ ਵਾਰ ਬਹੁਤ ਮਨ ਖਰਾਬ ਸੀਗਾ, ਸਾਡਾ ਵੀਜ਼ਾ ਨਹੀਂ ਸੀ ਆਇਆ, ਤੇ ਹੁਣ ਇਸੇ ਤਰ੍ਹਾਂ ਹੀ ਸਾਰਿਆਂ ਦੇ ਮਨ ਇੱਕੋ ਜਿਹੇ ਹੁੰਦੇ ਆ ਕਿ ਸਭ ਨੂੰ ਹੀ ਦੇਣ, ਉਹ ਓਨੇ ਹੀ ਫੜ ਲੈਣ ਜਿੰਨੇ ਕੁ ਦੇਣੇ ਆ, ਕਿ ਕੋਈ ਵੀ ਨਾਰਾਜ਼ ਨਾ ਜਾਵੇਗਾ। ਗੁਰੂ ਘਰ ਸਾਰਿਆਂ ਨੂੰ ਆਸ ਹੁੰਦੀ ਕਿ ਅਸੀਂ ਦਰਸ਼ਨ ਕਰਕੇ ਆਈਏ ਤੇ ਸਭ ਨੂੰ।
ਕਿੰਨੇ ਦਿਨ ਦਾ ਟੂਰ ਹੈ ਜੀ?
ਸਾਡਾ ਜੀ 14 ਤਰੀਕ ਤੋਂ ਜਾ ਰਹੇ ਅਸੀਂ, 22 ਤਰੀਕ ਦੀ ਸਾਡੀ ਵਾਪਸੀ ਆ।
ਵਾਹਿਗੁਰੂ।
ਹਾਂਜੀ, ਬਾਕੀ ਬਹੁਤ ਖੁਸ਼ੀ ਆ ਜੀ, ਅਸੀਂ ਜਾ ਰਹੇ ਹਾਂ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।